ਸਭ ਤੋਂ ਪਹਿਲਾਂ ਮੁੱਕਾ ਮੇਰੇ ਪੱਗ ਤੇ, ਮੈਂ ਦਸਤਾਰ ਤੇ ਮਾਰਿਆ ਗਿਆ, ਦਸਤਾਰ ਮੇਰੀ ਉਤਾਰ ਦਿੱਤੀ ਗਈ। ਸਰਵਿਸ ਰਿਵਾਲਵਰ ਕੱਢਿਆ ਉਹਨੇ, ਸਰਵਿਸ ਰਿਵਾਲਵਰ ਨੇ ਮੇਰੇ ਮੱਥੇ ਤੇ ਵਾਰ ਕੀਤੇ, ਮੇਰੇ ਦੰਦਾਂ ਤੇ ਵਾਰ ਕੀਤੇ, ਦੰਦ ਮੇਰੇ ਭੁਰ ਚੁੱਕੇ ਸਾਰੇ, ਮੇਰੇ ਬੁੱਲਾਂ ਤੇ ਵਾਰ ਕੀਤੇ, ਮੇਰੇ ਸਿਰ ਦੇ ਉੱਪਰ ਮਾਰਿਆ, ਮੇਰੇ ਮੋਢੇ ਤੇ ਮਾਰਿਆ, ਜਿਹਦੇ ਕਰਕੇ ਸਵੈਲਿੰਗ ਕਾਫੀ ਜ਼ਿਆਦਾ ਹੋ ਗਈ ਸੀਗੀ।
ਇੱਥੇ ਕਰੰਟ ਲਾਇਆ ਵਾ, ਕਰੰਟ ਦੇ ਸ਼ੋਲਡਰ ਤੇ ਕਰੰਟ ਲਾਇਆ, ਪੂਰਾ ਨਿਸ਼ਾਨ ਹੈਗਾ ਵਾ। ਐਸਐਚਓ ਸਾਹਿਬ, ਡੀਐਸਪੀ ਸਾਹਿਬ ਪੁੱਛ ਰਹੇ ਕੋਈ ਗਵਾਹ ਹੈਗਾ ਜੀ, ਕੋਈ ਗੱਲਬਾਤ ਹੈ, ਕੋਈ ਫੋਨ 'ਚ ਕੈਮਰੇ 'ਚ ਵੀਡੀਓ। ਯਾਰ ਜਿਹੜਾ ਕੁੱਟ ਖਾਂਦਾ ਉਹ ਆਪਣੀ ਵੀਡੀਓ ਬਣਾਊਗਾ, ਮੈਂ ਕੁੱਟ ਖਾ ਰਿਹਾ ਜੀ, ਮੇਰੀ ਵੀਡੀਓ ਹੈ, ਮੇਰੀ ਗਵਾਹ ਹੈਗਾ ਜੀ।
ਕਹਿੰਦਾ ਤੂੰ ਮੈਨੂੰ ਉਦੋਂ ਮੈਨੂੰ ਥੁੱਕਣ ਤੇ ਰੋਕਿਆ ਸੀਗਾ, ਉਦੋਂ ਤੇਰੇ ਪੱਟ ਤੇ ਥੁੱਕਿਆ ਸੀ, ਅੱਜ ਮੈਂ ਤੇਰੇ ਸਿਰ ਤੇ ਥੁੱਕ ਦਾਂਗਾ। ਉਹਨੇ ਮੇਰੇ ਕੇਸਾਂ ਦੇ ਉੱਪਰ ਥੁੱਕਿਆ, ਕਹਿੰਦਾ ਤੇਥੋਂ ਜੋ ਹੁੰਦਾ ਤੂੰ ਕਰ ਲੈ, ਰੋਕਿਆ ਸਕਦਾ ਤਾਂ ਰੋਕ ਲੈ। ਤੋਂ ਬਾਅਦ ਸਰ ਉਹਨੇ ਕਰੰਟ ਵਾਲੀ ਮਸ਼ੀਨ ਕੱਢੀ, ਮੇਰੇ ਕੇਸਾਂ ਦੇ ਉੱਪਰ ਥੁੱਕ ਕੇ ਕਰੰਟ ਲਾਇਆ ਜੀ, ਮੇਰੇ ਅੱਖਾਂ ਦੇ ਇੱਕ ਲੇਜ਼ਰ ਲਾਈਟ ਵਾਲੀ ਕਰੰਟ ਜੀ ਘੁਮਾਈ, ਮੇਰੇ ਮੋਢੇ ਉੱਪਰ ਕਰੰਟ ਲਾਇਆ ਜੀ ਉਹਨੇ।
ਤੇ ਕਹਿੰਦਾ ਤੁਹਾਡੇ ਕੋਲ ਤਾਂ ਪਰਮਿਸ਼ਨ ਨਹੀਂ ਧਰਨੇ ਦੀ।
ਸਾਡੇ ਕੋਲ ਪਰਮਿਸ਼ਨ ਨਹੀਂ ਧਰਨੇ ਦੀਆਂ, ਇਹਨਾਂ ਕੋਲ ਕੁੱਟਣ ਦੀ ਪਰਮਿਸ਼ਨ ਆ ਬਗੈਰ ਉਸ ਤੋਂ ਵੀ ਜਿਹਨੂੰ ਮਰਜ਼ੀ ਚੱਕੋ, ਥਾਣੇ 'ਤੇ ਲੈ ਜਾਓ, ਪੱਗਾਂ ਲਾ ਦਿਓ, ਮਾਰ ਦਿਓ, ਕੁੱਟ ਦਿਓ।
ਕਿੰਨੇ ਕਿਹਾ ਸੀ ਤੁਹਾਨੂੰ ਦੇਣ ਨੂੰ ਕੁਰਬਾਨੀਆਂ? ਹੁਣ ਤੇ ਕਈ ਲੋਕ ਸਿੱਧੇ ਕਹਿੰਦੇ ਵੀ ਤੁਹਾਨੂੰ ਸੱਦੇ ਪਾਏ ਸੀ ਆਪਾਂ।
ਸਿੱਧੇ ਹੀ ਕਹਿੰਦੇ ਆ।
ਬੰਦੇ ਨਾਲ ਐਡਾ ਧੱਕਾ ਹੋਇਆ ਹੋਵੇ, ਅਤਿਆਚਾਰ, ਇਹ ਉਗਰਵਾਦੀ ਆ ਜਿਹਨੂੰ ਤੁਸੀਂ ਫੜ ਕੇ ਲੈ ਕੇ ਜਾਓ, ਰੇਪਿਸਟ ਹੈ ਇਹ।
ਮੈਂ ਛਡਵਾਇਆ ਭਰਾ।
ਕੀ ਮਤਲਬ ਹੈ ਤੇਰਾ? ਇਹ ਕੀ ਗੱਲ ਬਣੀ?
You are advocate.
Sir
ਹਾਂ ਹਾਂ,
ਇਹਨੇ ਤੈਨੂੰ ਹਾਇਰ ਕੀਤਾ? ਇਹਨੇ ਤੈਨੂੰ ਹਾਇਰ ਕੀਤਾ? ਕੋਈ ਹੈ ਤੇਰੇ ਕੋਲ ਗੱਲ ਦੇਣਾ ਮਾਦਾ? ਤੇਰੇ ਕੋਲ ਗੱਲ ਦੇਣਾ ਮੈਂ ਹੈਗਾ।
ਤੁਸੀਂ ਕਰਨ ਕੀ ਆਏ ਹੋ? ਤੁਸੀਂ
ਐਜੀਟੇਸ਼ਨ ਤੇ ਬੈਠੇ ਆ, ਇਹ ਆ ਇਹ ਆ ਕੇ ਕਹਿੰਦਾ ਹਲੋ ਕੀ ਗੱਲ ਹੈ, ਕਮਾਲ ਹੈ, ਇਹ ਐਟੀਟਿਊਡ ਹੈ।
ਜੈਸਾ ਤੂੰ ਐਸਾ ਹੀ ਹੋ।
ਐਸੇ ਉਹ ਕੌਣ?
ਚੌਧਰੀ ਹੈ ਕੋਈ? ਚੌਧਰੀ ਹੈ ਕੋਈ?
ਇਹ ਚੌਧਰੀ ਹੈ ਹੈਂ? ਚੌਧਰੀ ਆਪਣੇ ਪਾਸ ਸੀਸ ਕਮਾਲ ਹੈਗੀ, ਬਦਮਾਸ਼ੀ ਹੈ ਯਾਰ।
देखा।
तुम ज्यादा पढ़ लिखे हो क्या? तुम ज्यादा पढ़े लिखे हो? ਸਾਰੀ ਬੱਚੇ ਬੁਲਾ ਰਹੇ।
ਹੋਈ ਆ ਇਹ ਇਹ ਬਾਈ ਜੀ ਕੋਈ ਰੇਪਿਸਟ ਆ?
ਇੱਕ ਵਾਰੀ ਕੋਈ ਪੱਗ ਲਾਵੇ ਹੱਥ
ਵਰਦੀ ਤਾਰ ਕੇ ਆਓ ਨਾ, ਵਰਦੀ ਤਾਰ ਕੇ ਆਓ।
ਮਾਰਿਆ ਪਗੜੀ
ਨਹੀਂ ਨਹੀਂ, ਧੱਕਾ ਨਹੀਂ।
उसने पगड़ी क्यों उतारी भाई? पगड़ी ऐसे मिल गई क्या? भाग भाग कर रहा।
तू धमका रहा इसको?
हम कहाँ धमका रहे हैं?
और धमका चढ़ गए इसके ऊपर सारे। ये कल्ला तुम पचास।
ਦਾ ਬਾਣਾ ਪਾ ਕੇ ਗਲਤ ਕੰਮ ਕਰਦਾ ਉਹਨੂੰ ਤੇ ਸਜ਼ਾ ਦੇਤੀ। ਹੁਣ ਪੁਲਿਸ ਦੀ ਵਰਦੀ ਪਾ ਕੇ ਭਾਜੀ ਰਾਈਟ ਥੋੜੀ ਮਿਲ ਜਾਂਦਾ। ਉਹ ਵਰਦੀ ਪਾ ਕੇ ਜੇ ਤੁਸੀਂ ਗਲਤ ਕੰਮ ਕੀਤਾ ਤੁਹਾਨੂੰ ਵੀ ਤੇ ਜੇਲ੍ਹ 'ਚ ਹੀ ਭੇਜਣਾ ਚਾਹੀਦਾ ਨਾ, ਤੁਹਾਡੀ ਵੀ ਤੇ ਸਜ਼ਾ ਹੀ ਹੋ ਗਈ ਨਾ ਫਿਰ ਤੁਹਾਨੂੰ।
ਸੋਸ਼ਲ ਮੀਡੀਆ ਦੇ ਉੱਤੇ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਇਹ ਇਲਜ਼ਾਮ ਲਗਾ ਰਿਹਾ ਹੈ ਕਿ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਨੇ ਮੇਰੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ, ਦਸਤਾਰ ਦੀ ਬੇਅਦਬੀ ਕੀਤੀ ਹੈ, ਦੂਜੇ ਪਾਸੇ ਕੇਸਾਂ ਦੇ ਵਿੱਚ ਥੁੱਕਿਆ ਗਿਆ। ਇਸ ਤਰੀਕੇ ਦੇ ਇਲਜ਼ਾਮ ਲਗਾਏ ਗਏ ਨੇ। ਕੱਲ੍ਹ ਕੁਝ ਸਿੱਖ ਜਥੇਬੰਦੀਆਂ ਨਾਲ ਹੋ ਕੇ ਸੈਕਟਰ ਸਤਾਰਾਂ ਚੰਡੀਗੜ੍ਹ ਦੇ ਵਿੱਚ ਐਪਲੀਕੇਸ਼ਨ ਦੇਣ ਆਏ ਸੀ ਕਿ ਉਸ ਪੁਲਿਸ ਮੁਲਾਜ਼ਮ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤਾਂ ਇਸੇ ਨੂੰ ਲੈ ਕੇ ਦੱਸ ਦਿੰਦੇ ਸੈਕਟਰ ਸਤਾਰਾਂ ਦੇ ਬਾਹਰ ਹੀ ਅਸੀਂ ਖੜ੍ਹੇ ਹਾਂ। ਤਾਂ ਮੌਕੇ ਤੇ ਦੇਖੋ ਐਸਐਚਓ ਰੋਹਿਤ ਕੁਮਾਰ ਤੇ ਹੋਰ ਵੀ ਪੁਲਿਸ ਮੁਲਾਜ਼ਮ ਖੜ੍ਹੇ ਨੇ। ਬਾਹਰ ਜਿਹੜਾ ਅ, ਸਿੱਖ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ। ਇਹ ਤਾਂ ਪੂਰਾ ਮਾਮਲਾ ਹੈ ਕੀ ਹੈ, ਕਿੱਥੋਂ ਮਾਮਲਾ ਭਖਿਆ ਹੈ, ਪੁਰਾਣੀ ਰੰਜਿਸ਼ ਹੈ ਜਾਂ ਫਿਰ ਮੌਕੇ ਤੇ ਕੀ ਗੱਲਬਾਤ ਹੋਈ ਸੀ, ਇਸ ਨੂੰ ਲੈ ਕੇ ਸਾਡੇ ਨਾਲ ਜੋ ਧਰਨੇ ਤੇ ਬੈਠੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਦਮਨਪ੍ਰੀਤ ਨਾਲ ਗੱਲ ਕਰਾਂਗੇ। ਦਮਨਪ੍ਰੀਤ, ਇਹ ਮੇਰੇ ਖਿਆਲ ਦਸਤਾਰ ਉਤਾਰਨ ਵਾਲਾ ਮਾਮਲਾ ਪਹਿਲਾਂ ਤਾਂ ਨਹੀਂ ਹੈ, ਪਹਿਲਾਂ ਵੀ ਇਮੀਗ੍ਰੇਸ਼ਨ ਦੇ ਵਿੱਚ ਵੀ ਹੋਇਆ, ਹੋਰ ਵੀ ਕਈ ਮਾਮਲੇ ਸਾਹਮਣੇ ਆਏ। ਇਹ ਬਾਰ-ਬਾਰ ਦਸਤਾਰ ਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ ਜਾਂ ਫਿਰ ਕੋਈ ਇਸ਼ੂ ਬਣਾਇਆ ਜਾ ਰਿਹਾ ਜਾਣਬੁੱਝ ਕੇ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਆ, ਸਾਡੇ ਚੰਡੀਗੜ੍ਹ ਦੇ ਵਿੱਚ ਜਿਹੜਾ ਮਹਿਕਮਾ ਸੀ ਨਾ ਪੁਲਿਸ ਮੁਲਾਜ਼ਮ, ਉਹ 'ਚ ਸੱਠ ਪਰਸੈਂਟ ਸਾਡੇ ਪੰਜਾਬ ਦਾ ਹੱਕ ਸੀ, ਚਾਲੀ ਪਰਸੈਂਟ ਅਦਰ ਸਟੇਟਾਂ ਦਾ ਹੱਕ ਸੀ।
ਹਾਂਜੀ।
ਸਾਡੇ ਪੰਜਾਬ ਨੇ ਉਰੇ ਪਿੰਡਾਂ ਦਿੱਤੇ ਨੇ, ਪਿੰਡ ਤੇਈ ਪਿੰਡ ਉਜਾੜ ਕੇ ਚੰਡੀਗੜ੍ਹ ਦੇ ਚੰਡੀਗੜ੍ਹ ਬਣਿਆ, ਠੀਕ ਹੈ ਜੀ। ਤਾਂ ਇੱਥੇ ਜਿਹੜਾ ਹੁਣ ਕੰਮ ਹੈ, ਇੱਥੇ ਨੱਬੇ ਪਰਸੈਂਟ ਅਦਰ ਸਟੇਟ ਭਰ ਚੁੱਕੇ, ਸਿਰਫ ਦਸ ਪਰਸੈਂਟ ਪੰਜਾਬ ਦੇ ਨੇ। ਤੇ ਜਦੋਂ ਅਦਰ ਸਟੇਟ ਵਾਲੇ ਹੁੰਦੇ ਨੇ, ਉਹਨਾਂ ਨੂੰ ਸਾਡੇ ਪੰਜਾਬ, ਪੰਜਾਬੀਅਤ, ਸਾਡੀ ਪੱਗ ਬਾਰੇ ਕੁਝ ਨਹੀਂ ਪਤਾ। ਜਾਂ ਤਾਂ ਉਹਨਾਂ ਨੂੰ ਟ੍ਰੇਨਿੰਗ ਦੇਣ ਤੋਂ ਪਹਿਲਾਂ ਸਮਝਾਓ ਵੀ ਇਹ ਪੰਜਾਬ ਤੇ ਪੰਜਾਬੀਅਤ ਤੇ ਪੱਗ ਬਾਰੇ ਕੀ ਹੈ। ਹੁਣ ਨਵੇਂ ਨਵੇਂ ਭਰਤੀ ਹੋਏ ਨੇ ਟ੍ਰੇਨਿੰਗ ਲੈ ਕੇ, ਉਹਨੇ ਬਾਹਰ ਕਿਤੇ ਕੋਈ ਥੁੱਕ ਸੁੱਟਣ ਦਾ ਉਹਦਾ ਵਾਕਿਆ ਪਿਛਲੇ ਅੱਠ ਤਰੀਕ ਨੂੰ ਉਸ ਮੁੰਡੇ ਸਰਵਿੰਦਰ ਨਾਲ ਹੋਇਆ ਸੀਗਾ। ਉਹਨੂੰ ਉਹ ਇਹ ਇਹਦਾ ਕੋਈ ਥਾਣੇ ਲੈਣਾ ਨਹੀਂ ਦੇਣਾ ਨਹੀਂ ਕਰਨਾ, ਲੇਖਾ ਨਾ ਜੋਖਾ, ਕਿਸੇ ਦੇ ਨਾਲ ਆਇਆ ਏ, ਕਿਸੇ ਦੇ ਨਾਲ ਆਇਆ, ਕਮਰੇ ਦੇ ਬਾਹਰ ਬੈਠਾ। ਉਹ ਜਿਹੜੇ ਬੰਦਿਆਂ ਦਾ ਫੈਸਲਾ ਹੋ ਰਿਹਾ ਅੰਦਰ ਹੋ ਰਿਹਾ, ਇਹ ਕਮਰੇ ਦੇ ਬਾਹਰ ਬੈਠਾ, ਬਿਲਕੁਲ ਸਾਹਮਣੇ ਆਸ਼ੀਸ਼ ਕੁਮਾਰ ਦਾ ਕਮਰਾ ਹੈ। ਆਸ਼ੀਸ਼ ਕੁਮਾਰ ਦੇ ਕਮਰੇ ਚੋਂ ਇੱਕ ਬੰਦਾ ਆਂਦਾ ਬਈ ਤੈਨੂੰ ਸਾਹਿਬ ਬੁਲਾ ਰਹੇ ਨੇ। ਹੁਣ ਇਹ ਜਦੋਂ ਮੈਨੂੰ ਕੋਈ ਬੰਦਾ ਆ ਕੇ ਕਹੂਗਾ ਤੈਨੂੰ ਸਾਹਿਬ ਬੁਲਾ ਰਹੇ, ਮੈਂ ਥਾਣੇ ਜਾ ਮੈਂ ਚੱਲ ਜੂੰਗਾ, ਯਾਰ ਸਾਹਿਬ ਬੁਲਾ ਰਹੇ ਕੋਈ ਗੱਲ ਨਹੀਂ, ਚੱਲ ਜਾਣੇ। ਇਹ ਆਪਣੇ ਮੂੰਹ ਧਿਆਨੇ ਚੱਲ ਗਿਆ ਵਾ। ਜਦੋਂ ਇਹ ਚੱਲ ਗਿਆ ਵਾ ਤੇ ਉਹਨੇ ਇਹਨੂੰ ਪੁੱਛਿਆ ਵੀ ਤੇਰਾ ਕੀ ਨਾਮ ਹੈ? ਉਹਨੇ ਇਹਨੂੰ ਇਦਾਂ ਪਿੱਛੋਂ ਗਲਾਵੇਂ 'ਚੋਂ ਹੱਥ ਪਾਇਆ, ਨਾਮ ਦੱਸਿਆ ਸਰਵਿੰਦਰ ਸਿੰਘ। ਇਹਨੂੰ ਨਾਲ ਹੀ ਕਮਰੇ 'ਚ ਲੈ ਗਿਆ। ਉਸ ਕਮਰੇ 'ਚ ਕੈਮਰੇ ਨਹੀਂ ਲੱਗੇ ਹੋਏ, ਉਸ ਕਮਰੇ 'ਚ ਕੋਈ ਗਵਾਹ ਨਹੀਂ ਹੈ ਜੋ ਇਹਦੀ ਗਵਾਹੀ ਦੇ ਦੇਵੇ ਵੀ ਇਹਨੂੰ ਕੁੱਟ ਪਈ ਆ। ਉਹ ਹੁਣ ਐਸਐਚਓ ਸਾਹਿਬ, ਡੀਐਸਪੀ ਸਾਹਿਬ ਪੁੱਛ ਰਹੇ ਕੋਈ ਗਵਾਹ ਹੈਗਾ ਜੀ, ਕੋਈ ਗੱਲਬਾਤ ਹੈ, ਕੋਈ ਫੋਨ 'ਚ ਕੈਮਰੇ 'ਚ ਵੀਡੀਓ? ਯਾਰ ਜਿਹੜਾ ਕੁੱਟ ਖਾਂਦਾ ਉਹ ਆਪਣੀ ਵੀਡੀਓ ਬਣਾਊਗਾ, ਮੈਂ ਕੁੱਟ ਖਾ ਰਿਹਾ ਜੀ, ਮੇਰੀ ਵੀਡੀਓ ਇਹ ਮੇਰੀ ਗਵਾਹ ਹੈਗਾ ਜੀ। ਪਰ ਸਾਡੇ ਕੋਲ ਇੱਕ ਹੋਰ ਚੀਜ਼ ਹੈਗੀ ਹੈ, ਇਸ ਥਾਣੇ ਦੇ ਵਿੱਚ ਕੈਮਰੇ ਲੱਗੇ ਨੇ, ਉਹਦੀ ਜਿਹੜੀ ਆ ਸੀਸੀਟੀਵੀ ਫੁਟੇਜ ਅੱਜ ਪ੍ਰੀਜ਼ਰਵ ਕਰਾ ਲਿੱਤੀ ਜਾਵੇ। ਇਹਨਾਂ ਨੇ ਉਹਦੇ ਨਾਲ ਛੇੜਛਾੜ ਕਰਨੀ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਤਾ, ਤੁਹਾਨੂੰ ਉਸ 'ਚ ਵੀ ਕੁਝ ਨਹੀਂ ਨਿਕਲਣਾ। ਇਹ ਸਰਦਾਰ ਜੀ ਸਰਵਿੰਦਰ ਸਿੰਘ ਜੀ ਪੱਗ ਬੰਨ੍ਹ ਕੇ ਗਏ ਨੇ ਔਰ ਬਿਨਾਂ ਪੱਗ ਤੋਂ ਬਾਹਰ ਆਏ ਨੇ, ਇੱਥੇ ਹੀ ਕਲੀਅਰ ਹੋ ਜਾਣਾ। ਬੁੱਲ ਇਹਦਾ ਫਟਿਆ ਹੋਇਆ, ਮੈਡੀਕਲ ਇਹਦਾ ਹੋਇਆ ਪਿਆ। ਸੋਲਾਂ 'ਚ ਇਹਨਾਂ ਨੇ ਮੈਡੀਕਲ ਕਰਾਇਆ, ਇਹਨੂੰ ਵਿਸ਼ਵਾਸ ਨਹੀਂ ਸੀ ਸੋਲਾਂ 'ਚ ਵੀ ਚੋਰ ਤੇ ਕੁੱਤੀ ਕਹਿੰਦੇ ਰਲੀ ਪਈ ਆ। ਇਹ ਬੱਤੀ 'ਚ ਜਾ ਕੇ ਦੋ ਵਜੇ ਤੱਕ ਇਹਨੇ ਆਪਣਾ ਮੈਡੀਕਲ ਆਪ ਕਰਾਇਆ, ਬੱਤੀ 'ਚ ਇਹਦੀ ਰਿਪੋਰਟਾਂ ਪਈਆਂ ਨੇ, ਉੱਥੋਂ ਮੰਗਾਓ। ਉਹਦੇ 'ਚ ਬਕਾਇਦਾ ਵੀ ਇਹਦੇ ਢਿੱਡ 'ਚ ਤੇ ਸਵੈਲਿੰਗ ਆ, ਜਿੱਥੇ ਇਹਦੇ ਬੱਟ ਵੱਜਿਆ, ਬੁੱਲ ਇਹਦਾ ਫਟਿਆ। ਬੁੱਲ ਤਾਂ ਇਹਦਾ ਅੱਜ ਵੀ ਫਟਿਆ ਹੋਇਆ, ਦਿਖਾ ਉਸਤਾਦ ਜੀ, ਆਹ ਦੇਖੋ ਬੁੱਲ ਇਹਦਾ ਅੱਜ ਵੀ ਫਟਿਆ। ਆਹ ਖੋਲ, ਇੱਥੇ ਕਰੰਟ ਲਾਇਆ ਵਾ, ਕਰੰਟ ਦੇ ਸ਼ੋਲਡਰ ਤੇ ਕਰੰਟ ਲਾਇਆ, ਪੂਰਾ ਨਿਸ਼ਾਨ ਹੈਗਾ ਵਾ। ਹੁਣ ਜਿਹੜੇ ਤਾਂ ਮੈਡੀਕਲ ਡਾਕਟਰ ਨੇ ਦੱਸਣਾ, ਜਿਹੜੇ ਸਾਨੂੰ ਦਿਖ ਰਹੇ ਨੇ ਕੈਮਰੇ ਤੇ, ਤੁਸੀਂ ਔਨ ਰਿਕਾਰਡ ਦੇਖ ਸਕਦੇ ਹੋ। ਇਹਨਾਂ ਨੇ ਆਪਣੇ ਮੁਲਾਜ਼ਮ ਨੂੰ ਬਚਾਉਣਾ ਔਰ ਉਸ ਤੋਂ ਬਾਅਦ ਹੁਣ ਇਹ ਕੀ ਕਰ ਰਹੇ ਨੇ, ਇਹ ਕਰ ਰਹੇ ਨੇ ਇਹਨੂੰ ਰਾਜਨੀਤਿਕ ਰੰਗ ਦੇ ਰਹੇ ਨੇ ਵੀ ਇਹ ਰਾਜਨੀਤੀ ਚਮਕਾਉਣਾ ਚਾਹੁੰਦੇ ਨੇ। ਮੈਨੂੰ ਰਾਜਨੀਤੀ ਚਮਕਾਉਣ ਦੀ ਕੋਈ ਲੋੜ ਨਹੀਂ, ਮੈਂ ਗਰਾਊਂਡ ਲੈਵਲ ਤੋਂ ਉੱਠਿਆ ਵਾਂ, ਸਿੱਖਾਂ ਲਈ ਹਮੇਸ਼ਾ ਪਹਿਲਾਂ ਵੀ ਖੜੇ ਆ ਔਰ ਅੱਗੋਂ ਵੀ ਖੜਾਂਗੇ।
ਇਕੱਲੇ ਸਿੱਖਾਂ ਲਈ ਨਹੀਂ, ਕਿਸੇ ਵੀ ਧਰਮ ਵਿਸ਼ੇਸ਼ ਤੇ ਕੋਈ ਵੀ ਆਪਣੀ ਗਲਤ ਐਕਟੀਵਿਟੀ ਹੁੰਦੀ ਹੈ, ਅਸੀਂ ਉਹਦੇ ਲਈ ਖੜੇ ਹਾਂ।
ਪਰ ਡਿਪਟੀ ਸਾਹਿਬ ਅੰਦਰ ਆਏ ਹੋਏ ਨੇ, ਤੁਹਾਡੀ ਗੱਲਬਾਤ ਵੀ ਹੋਈ ਹੈ, ਪੰਜ ਜਣੇ ਤੁਸੀਂ ਗਏ ਸੀ ਮਿਲਣ, ਕੀ ਇਨਸਾਫ ਦੀ ਗੱਲਬਾਤ ਕੀਤੀ ਤੁਸੀਂ, ਕੀ ਕਾਰਵਾਈ ਦੀ ਮੰਗ ਕੀਤੀ?
ਹਾਂਜੀ, ਅਸੀਂ ਡਿਪਟੀ ਸਾਹਿਬ ਨੂੰ ਕਿਹਾ ਜੀ, ਜੋ ਇਨਕੁਆਇਰੀ ਬਣਦੀ ਹੈ ਇਨਕੁਆਇਰੀ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ। ਡਿਪਟੀ ਸਾਹਿਬ ਨੇ ਸਾਨੂੰ ਕਿਹਾ ਠੀਕ ਹੈ ਜੀ, ਸੜਕ ਨਾ ਰੋਕੋ, ਬਾਹਰ ਆਰਾਮ ਨਾਲ ਬਹਿ ਜਾਓ। ਅਸੀਂ ਕੋਈ ਸੜਕ ਨਹੀਂ ਰੋਕੀ, ਅਸੀਂ ਆਰਾਮ ਨਾਲ ਬਹਿ ਗਏ। ਉਹ ਵਕੀਲ ਸਾਹਿਬ ਇੱਥੇ ਖੜੇ ਨੇ ਇੱਕ, ਉਹ ਕੱਲ੍ਹ ਦੇ ਇਹਦੇ ਮਗਰ ਲੱਗੇ ਹੋਏ ਨੇ ਵੀ ਤੂੰ ਛੱਡ ਇਹ ਰਹਿਣ ਦੇ, ਤੇਰੇ ਪੈਰੀ ਪਵਾ ਦਿੰਦੇ ਆ, ਤੈਨੂੰ ਮਾਫੀ ਮੰਗਾ ਦਿੰਦੇ ਆ। ਅੱਜ ਵੀ ਕੀ ਹੋਇਆ, ਜਦੋਂ ਅਸੀਂ ਡਿਪਟੀ ਸਾਹਿਬ ਨੂੰ ਮਿਲ ਕੇ ਆਏ ਆ, ਉਹ ਵਕੀਲ ਸਾਹਿਬ ਇਹਨੂੰ ਸਾਈਡ ਤੇ ਲਿਜਾ ਕੇ ਇਹਨੂੰ ਕਹਿ ਰਹੇ ਸੀ ਇੱਦਾਂ ਉੱਦਾਂ, ਇਹ ਕਰ ਲੈ, ਉਹ ਕਰ ਲੈ, ਇਹਨੂੰ ਡਰਾ ਰਹੇ ਡਰਾ ਰਹੇ ਨੇ। ਪਹਿਲਾਂ ਐਸਐਚਓ ਨੇ ਕਿਹਾ, ਪਹਿਲਾਂ ਜਦੋਂ ਇਹ ਡਿਪਟੀ ਸਾਹਿਬ ਨੇ ਬੁਲਾਇਆ, ਵਿਕਟਮ ਕਿੱਥੇ, ਅਸੀਂ ਅੰਦਰ ਬੈਠੇ ਸੀ, ਵਿਕਟਮ ਨੂੰ ਬੁਲਾਇਆ ਗਿਆ। ਰਸਤੇ 'ਚ ਐਸਐਚਓ ਸਾਹਿਬ ਇਹਨੂੰ ਮਿਲੇ, ਇਹਨੂੰ ਕਹਿੰਦੇ ਵੀ ਤੂੰ ਐਂ ਕਰ, ਇਹਨਾਂ ਨੂੰ ਛੱਡ, ਤੂੰ ਮੇਰੇ ਕੋਲ ਆ, ਤੇਰੇ ਪੈਰੀ ਪਵਾ ਦਿੰਦੇ ਆ, ਮਾਫੀਨਾਮਾ ਕਰਾ ਦਿੰਦੇ ਆ, ਗੱਲ ਖਤਮ ਕਰ। ਉਸ ਤੋਂ ਬਾਅਦ ਕੀ ਹੁੰਦਾ ਜੀ, ਇਹਨੇ ਉੱਥੇ ਗੱਲ ਨਹੀਂ ਮੰਨੀ, ਇਹ ਚਲ ਗਿਆ ਅੰਦਰ ਡਿਪਟੀ ਸਾਹਿਬ ਕੋਲ। ਅਸੀਂ ਡਿਪਟੀ ਸਾਹਿਬ ਕੋਲ ਬੈਠੇ, ਗੱਲਬਾਤ ਹੋਈ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਤੁਸੀਂ ਬਾਹਰ ਬਹਿਣਾ ਬਹਿ ਜਾਓ, ਸੜਕ ਨਹੀਂ ਰੋਕਣੀ। ਅਸੀਂ ਬਿਲਕੁਲ ਸੜਕ ਨਹੀਂ ਰੋਕੀ, ਆਪਣੀ ਦਰੀਆਂ ਵਿਛਾ ਕੇ ਇੱਥੇ ਬੈਠੇ ਹਾਂ। ਔਰ ਅਸੀਂ ਹਲੇ ਕੋਈ ਕਾਲ ਨਹੀਂ ਕੀਤੀ, ਕੋਈ ਇਕੱਠ ਹੀ ਨਹੀਂ ਕੀਤਾ, ਅਸੀਂ ਸਿਰਫ ਆਪਣੇ ਲੈਵਲ ਤੇ ਇਹਨੂੰ ਕਰ ਰਹੇ ਹਾਂ। ਜੇ ਅਸੀਂ ਇਕੱਠ ਕਰਨਾ ਹੋਵੇ, ਪੰਜ ਸੌ ਬੰਦਾ ਇੱਥੇ ਹੋਏਗਾ, ਸਾਰੇ ਜਥੇਦਾਰਾਂ ਨੂੰ ਫੋਨ ਹੋਏਗਾ, ਗੜਗੱਜ ਜੀ ਨੂੰ ਫੋਨ ਹੋਏਗਾ, ਪਰਵਾਨਾ ਜੀ ਨੂੰ ਫੋਨ ਹੋਏਗਾ, ਸਾਰਿਆਂ ਨੂੰ ਹੋਏਗੇ, ਫਿਰ ਇਹਨੂੰ ਉਸ ਲੈਵਲ ਦਾ ਕਰਾਂਗੇ ਜੇ ਕਰਨਾ ਹੋਇਆ। ਪਰ ਅਸੀਂ ਨਹੀਂ ਚਾਹੁੰਦੇ ਵੀ ਸ਼ਹਿਰ ਦੇ ਵਿੱਚ ਕੋਈ ਇੱਦਾਂ ਦਾ ਮਾਹੌਲ ਬਣੇ। ਅਸੀਂ ਬੜੇ ਪੋਲਾਈਟਲੀ ਇੱਥੇ ਆਰਾਮ ਨਾਲ ਬੈਠੇ ਹਾਂ, ਤੁਸੀਂ ਇਨਕੁਆਇਰੀ ਕਰੋ, ਇਨਕੁਆਇਰੀ 'ਚ ਅਗਰ ਤੁਹਾਨੂੰ ਦੋਸ਼ੀ ਬਣਦਾ ਉੱਤੇ ਸਜ਼ਾ ਕਰ ਦਿਓ, ਅਸੀਂ ਆਰਾਮ ਨਾਲ ਬੈਠੇ ਹਾਂ। ਪਰ ਉਹ ਵਕੀਲ ਸਾਹਿਬ ਇਹਨਾਂ ਦਾ ਪਿੱਠੂ ਬਣ ਕੇ ਇਹਨੂੰ ਬਾਰ-ਬਾਰ ਮੈਨੇਜ ਕਰਨ ਦੀ ਕੋਸ਼ਿਸ਼ ਕਰ ਰਿਹਾ। ਵਕੀਲਾਂ ਦਾ ਕੰਮ ਹੁੰਦਾ ਮੈਨੇਜ ਕਰਨਾ, ਸੁਲ੍ਹਾ ਕਰਾਉਣਾ। ਮੈਂ ਵਕੀਲ ਸਾਹਿਬ ਨੂੰ ਇੰਨੀ ਗੱਲ ਕਹੀ, ਵਕੀਲ ਸਾਹਿਬ ਤੁਸੀਂ ਪੱਗ ਬੰਨੀ ਆ, ਕੋਈ ਪੱਗ ਦਾ ਲਿਹਾਜ਼ ਹੀ ਰੱਖ ਲਓ, ਨਹੀਂ ਆ ਤੁਸੀਂ ਆਪਣੀ ਪੱਗ ਲਾਹ ਕੇ ਸਾਈਡ ਤੇ ਰੱਖ ਦਿਓ, ਬਣ ਜਾਓ ਤੁਸੀਂ ਪਿੱਠੂ, ਬਣ ਜਾਓ ਤੁਸੀਂ ਚੋਰਾਂ ਨਾਲ ਰਲ ਜਾਓ। ਉਹਦੇ ਨਾਲ ਹੀ ਵਕੀਲ ਸਾਹਿਬ ਮੇਰੇ ਤੇ ਭੜਕ ਉੱਠੇ, ਤੂੰ ਹੁੰਦਾ ਕੌਣ ਹੈ ਮੈਨੂੰ ਬੋਲਣ ਨਾਲ, ਤੂੰ ਹੁੰਦਾ ਕੌਣ ਹੈ? ਸੋ ਉਹ ਵਕੀਲ ਸਾਹਿਬ ਨੇ ਪੁੱਛਿਆ ਜਾਵੇ, ਤੁਸੀਂ ਕੱਲ੍ਹ ਦੇ ਉਰੇ ਕਰ ਕੀ ਰਹੇ ਹੋ, ਤੁਹਾਡਾ ਕੀ ਕੰਮ ਹੈ? ਇਸ ਥਾਣੇ 'ਚ ਤੁਹਾਨੂੰ ਕਿਸੇ ਨੇ ਵਕਾਲਤਨਾਮਾ ਦੇ ਕੇ ਬੁਲਾਇਆ ਵੀ ਮੇਰੀ ਵਕਾਲਤ ਕਰੋ? ਤੁਸੀਂ ਇੱਥੇ ਆਏ ਕਿਸ ਕੰਮ? ਸਾਫ਼ ਹੈ ਵੀ ਉਹ ਇੱਥੇ ਸਿਰਫ ਇਹਨੂੰ ਮੈਨੇਜ ਕਰਨ ਆਏ।
ਠੀਕ ਹੈ, ਬਿਲਕੁਲ। ਉਹ ਨੌਜਵਾਨ ਸਾਡੇ ਨਾਲ ਹੈ, ਤਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਹੋਇਆ ਕੀ ਹੈ, ਕਿ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕਿਤੇ ਨਾ ਕਿਤੇ ਇਸ ਨੂੰ ਰਾਜਨੀਤਿਕ ਰੰਗ ਹੀ ਦਿੱਤਾ ਜਾ ਰਿਹਾ ਹੈ। ਬਾਈ ਜੀ, ਤੁਹਾਡੇ ਨਾਲ ਹੋਇਆ, ਕੱਲ੍ਹ ਦੀ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ।
ਹਾਂਜੀ ਬਾਈ ਜੀ, ਮੇਰੇ ਨਾਲ ਵਾਰਦਾਤ ਹੋਈ ਸੀ। ਕਿ ਗੱਲ ਹੈਗੀ ਜੀ ਅੱਠ ਤਰੀਕ ਅੱਠ ਜੁਲਾਈ ਦੀ। ਅੱਠ ਜੁਲਾਈ ਦੀ ਰਾਤ ਨੂੰ ਸਾਢੇ ਕੁ ਦਸ ਵਜੇ ਆਸ਼ੀਸ਼ ਕੁਮਾਰ ਐਸਆਈ ਹੈ ਜਿਹੜਾ ਚੰਡੀਗੜ੍ਹ ਪੁਲਿਸ ਦਾ, ਸਰ ਉਹ ਬੈਠਾ ਹੋਇਆ ਸੀ ਆਪਦੀ ਬਾਈਕ ਦੇ ਉੱਪਰ ਸੜਕ ਦੇ ਵਿਚਾਲੇ, ਪੰਜਾਬੀ ਚਾਏ ਚੂਰ ਦੇ ਸਾਹਮਣੇ, ਪੰਦਰਾਂ ਡੀ ਦੀ ਗੱਲ ਹੈ ਜੀ। ਉੱਥੇ ਸਰ ਬੈਠਾ ਸੀ, ਸਰ ਉਹ ਵਾਰ-ਵਾਰ ਥੁੱਕ ਰਿਹਾ ਸੀਗਾ ਸੜਕ ਦੇ ਉੱਪਰ, ਤੇ ਸਰ ਉਹ ਥੁੱਕ ਰਿਹਾ ਸੀਗਾ ਤੇ ਮੈਂ ਸਰ ਉਹ ਸੜਕ ਤੇ ਕ੍ਰੋਸ ਕੀਤੀ ਤੇ ਮੈਂ ਸੜਕ ਤੇ ਲੰਘਿਆ ਤੇ ਉਹਨੇ ਥੁੱਕ ਮੇਰੇ ਪੱਟ ਤੇ ਸੁੱਟਿਆ। ਜਦੋਂ ਉਹਨੇ ਮੈਨੂੰ ਰੋਕਿਆ ਵੀ ਵੀਰ ਤੁਸੀਂ ਇੱਕ ਇੱਕ ਮਿੰਟ ਬਾਅਦ ਲਗਾਤਾਰ ਥੁੱਕ ਰਹੇ ਹੋ, ਵੀ ਮੈਂ ਕਿਹਾ ਮੇਰੇ ਤੇ ਥੁੱਕਿਆ, ਬੈਗ ਮੇਰੇ ਪਿੱਛੇ ਵੀ ਲੋਕ ਆ ਰਹੇ, ਤੁਸੀਂ ਉਹਨਾਂ ਤੋਂ ਥੁੱਕੋਗੇ, ਵੀ ਤੁਸੀਂ ਨਾ ਥੁੱਕੋ, ਵੀ ਪਬਲਿਕ ਪਲੇਸ ਹੈ। ਉਹਨਾਂ ਦੇ ਨਾਲ ਹਰਿਆਣੇ ਦੇ ਦਸ ਕੁ ਮੁੰਡੇ ਸੀਗੇ, ਵਿੱਚੋਂ ਇੱਕ ਬੋਲਿਆ, ਕਹਿੰਦਾ ਤੈਨੂੰ ਜ਼ਿਆਦਾ ਦਿੱਕਤ ਹੈ। ਮੈਂ ਕਿਹਾ ਵੀ ਦਿੱਕਤ ਵਾਲੀ ਗੱਲ ਹੈ, ਮੈਂ ਸਿਰਫ ਇੰਨਾ ਕਿ ਵੀ ਥੁੱਕੋ ਨਾ ਤੁਸੀਂ ਬਸ।
ਐਨੇ ਨੂੰ ਆਸ਼ੀਸ਼ ਕੁਮਾਰ ਐਸਆਈ ਜਿਹੜਾ ਮੋਟਰਸਾਈਕਲ 'ਤੇ ਬੈਠਾ ਥੁੱਕ ਰਿਹਾ ਸੀਗਾ, ਉਹ ਮੇਰੇ ਕੋਲ ਆ ਗਿਆ, ਮੇਰਾ ਗਲਾਮਾ ਫੜ ਕੇ ਮੈਨੂੰ ਥੋੜ੍ਹਾ ਪਿੱਛੇ ਲੈ ਗਿਆ। ਕਹਿੰਦਾ ਇਹਨੂੰ ਚੌਂਕੀ ਲੈ ਚਲੋ, ਚੌਂਕੀ ਲੈ ਚਲੋ। ਉਹ ਸਿਵਲ ਦੇ ਵਿੱਚ ਸੀਗਾ ਬਿਲਕੁਲ ਹੀ, ਉਹਨੇ ਕੋਈ ਵਰਦੀ ਨਹੀਂ ਪਾਈ, ਸਿਵਲ ਦੇ ਵਿੱਚ ਆਫ ਡਿਊਟੀ ਸੀਗਾ, ਉਹ ਸਿਵਲ ਦੇ ਵਿੱਚ ਸੀਗਾ ਉਹ। ਸਰ ਮੈਨੂੰ ਕਹਿੰਦਾ ਚੌਂਕੀ ਲੈ ਚਲੋ। ਮੈਂ ਕਿਹਾ ਚੌਂਕੀ ਵਾਲੀ ਕੀ ਗੱਲ ਹੋ ਗਈ ਬਾਈ? ਨਾਲ ਵਿੱਚੋਂ ਆਸ਼ੀਸ਼ ਕੁਮਾਰ ਐਸਆਈ ਕਹਿੰਦਾ ਕਹਿੰਦਾ ਅਸੀਂ ਦਸ ਬਾਰਾਂ ਜਾਣੇ ਹੈਗੇ ਆ, ਕਹਿੰਦਾ ਇੱਕ ਕੰਮ ਕਰੋ ਤੁਸੀਂ ਵੀ, ਕਹਿੰਦਾ ਆਪਦੇ ਬੰਦੇ ਸੱਦ ਲਓ, ਜਿਹਨੂੰ ਮਰਜ਼ੀ ਸੱਦ ਲਓ, ਐਸ ਐਚ ਓ ਨੂੰ ਸੱਦ ਲਓ, ਡੀ ਐਸ ਪੀ ਨੂੰ ਸੱਦ ਲਓ, ਐਸ ਐਸ ਪੀ ਨੂੰ, ਜਿਹਨੂੰ ਮਰਜ਼ੀ ਸੱਦ ਲਓ, ਮੁੰਡੇ ਸੱਦ ਲਓ, ਕਹਿੰਦਾ ਅਸੀਂ ਇੱਥੇ ਖੜ੍ਹੇ ਹਾਂ, ਅਸੀਂ ਕਿਤੇ ਨਹੀਂ ਜਾਂਦੇਗੇ। ਤੇ ਮੈਂ ਕਹਿੰਦੇ ਐਨੇ ਨੂੰ ਮੈਂ ਤੇ ਮੇਰਾ ਦੋਸਤ ਸੀਗੇ ਜਿਹੜਾ, ਉਹ ਸਾਡਾ ਸਾਈਡ 'ਤੇ ਆ ਗਿਆ ਵੀ ਕਿ ਚੱਲ ਕੋਈ ਗੱਲ ਨਹੀਂ ਬਾਈ, ਹੈ ਨਾ। ਤੇ ਅਸੀਂ ਥੋੜ੍ਹਾ ਜਿਹਾ ਸਾਈਡ 'ਤੇ ਆ ਕੇ ਤੇ ਆਪਦੇ ਘਰ ਵੱਲ ਨੂੰ ਚੱਲ ਗਏ। ਉਹ ਪਤਾ ਨਹੀਂ ਉੱਥੇ ਖੜ੍ਹੇ ਰਹੇ ਕਿ ਨਹੀਂ ਖੜ੍ਹੇ ਰਹੇ। ਉਹਨੇ ਨੂੰ ਗੱਲ ਹੋ ਗਈ, ਮੈਟਰ ਹੋ ਗਿਆ ਕਲੋਜ਼ ਜੀ, ਅੱਠ ਤਰੀਕ ਦਾ ਮੈਟਰ ਹੋ ਗਿਆ ਕਲੋਜ਼, ਕੋਈ ਗੱਲਬਾਤ ਨਹੀਂ, ਕੋਈ ਵਾਰਦਾਤ ਨਹੀਂ ਹੋਈ। ਕੱਲ੍ਹ ਚੌਦਾਂ ਤਰੀਕ ਦੀ ਰਾਤ, ਚੌਦਾਂ ਤਰੀਕ ਦੇ ਦਿਨ ਨੂੰ, ਚੌਦਾਂ ਜੁਲਾਈ ਨੂੰ ਢਾਈ ਤਿੰਨ ਵਜੇ ਮੈਂ ਆਪਦੇ ਦੋਸਤ ਨੂੰ ਛੱਡਣ ਆਇਆ ਸੀਗਾ ਸਤਾਰਾਂ ਸੈਕਟਰ ਦੇ ਥਾਣੇ ਦੇ ਵਿੱਚ। ਮੇਰਾ ਮੇਰਾ ਦੋਸਤ ਸੀ ਸਰ ਜਿਹੜਾ, ਉਹਦਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀਗਾ, ਸ਼ਮਸ਼ੇਰ ਜੀ ਕੋਲ ਕੇਸ ਸੀਗਾ, ਉਹ ਸੋਲਵ ਕਰ ਰਹੇ ਸਨ ਉਸੇ ਰੂਮ ਦੇ ਵਿੱਚ ਬੈਠੇ, ਤੇ ਮੈਂ ਬਾਹਰ ਵੇਟਿੰਗ ਏਰੀਆ ਦੇ ਵਿੱਚ ਬੈਠਾ, ਕੁਰਸੀ ਦੇ ਉੱਪਰ ਬੈਠਾ ਹੋਇਆ ਸੀ, ਉਹਨਾਂ ਦੀ ਵੇਟ ਕਰਦਾ।
ਕਿਸ ਕੰਮ ਲਈ? ਕੋਈ ਕੰਮ ਸੀ ਉਹਦਾ?
ਐਨੇ ਨੂੰ ਆਸ਼ੀਸ਼ ਕੁਮਾਰ ਐਸਆਈ ਸੀਗਾ ਜਿਹੜਾ, ਉਹਨੇ ਮੈਨੂੰ ਦੇਖ ਲਿਆ। ਦੇਖ ਕੇ ਉਹਨੇ ਇੱਕ ਮੁੰਡਾ ਭੇਜਿਆ ਵੀ ਆਇਓ ਵੀਰ, ਮਾੜਾ ਜਿਹਾ ਬੁਲਾਇਓ ਇਹਨਾਂ ਨੂੰ। ਤੇ ਮੈਨੂੰ ਕਹਿੰਦੇ ਵੀ ਬਾਈ, ਮੁੰਡਾ ਮੇਰੇ ਕੋਲ ਆਇਆ, ਕਹਿੰਦਾ ਬਾਈ ਤੁਹਾਨੂੰ ਸਰ ਬੁਲਾਈ ਜਾਂਦੇ। ਮੈਂ ਕਿਹਾ ਚਲੋ ਜੀ, ਮੇਰੇ ਤਾਂ ਕਿਸੇ ਨਾਲ ਲੈਣ ਦੇਣ ਹੈ ਹੀ ਨਹੀਂ। ਮੈਂ ਕਿਹਾ ਚਲੋ ਗੱਲ ਸੁਣ ਲੈਂਦੇ, ਕਿਹੜੇ ਸਰ ਬੁਲਾਈ ਜਾਂਦਾ। ਮੈਂ ਚੱਲ ਗਿਆ ਤੇ ਅੱਗੇ ਆਸ਼ੀਸ਼ ਕੁਮਾਰ ਐਸਆਈ ਖੜਾ ਸੀਗਾ, ਮੇਰੇ ਮੋਢੇ 'ਤੇ ਹੱਥ ਰੱਖ ਕੇ ਲੈ ਗਿਆ, ਕਹਿੰਦਾ ਤੇਰਾ ਨਾਮ ਕੀ ਹੈ? ਮੈਂ ਕਿਹਾ ਸਰਵਿੰਦਰ ਸਿੰਘ। ਮੈਨੂੰ ਉਸ ਕਮਰੇ 'ਚ ਲੈ ਗਿਆ ਜਿਸ ਕੈਮਰਾ ਕੋਈ ਵੀ ਨਹੀਂ ਸੀਗਾ ਜੀ, ਚਾਰ ਪੰਜ ਮੁਲਾਜ਼ਮ ਹੋਰ ਬੈਠੇ ਸੀਗੇ। ਜਾਣ ਸਾਰ ਹੀ ਸਭ ਤੋਂ ਪਹਿਲਾਂ ਮੁੱਕਾ ਮੇਰੇ ਪੱਗ ਤੇ, ਮੈਂ ਦਸਤਾਰ ਤੇ ਮਾਰਿਆ ਗਿਆ, ਦਸਤਾਰ ਮੇਰੀ ਉਤਾਰ ਦਿੱਤੀ ਗਈ। ਆਪਦਾ ਸਰਵਿਸ ਰਿਵਾਲਵਰ ਕੱਢਿਆ ਉਹਨੇ, ਸਰਵਿਸ ਰਿਵਾਲਵਰ ਮੇਰੇ ਮੱਥੇ 'ਤੇ ਵਾਰ ਕੀਤੇ, ਮੇਰੇ ਦੰਦਾਂ 'ਤੇ ਵਾਰ ਕੀਤੇ, ਦੰਦ ਮੇਰੇ ਭੁਰ ਚੁੱਕੇ ਸਾਰੇ, ਮੇਰੇ ਬੁੱਲ੍ਹਾਂ 'ਤੇ ਵਾਰ ਕੀਤੇ, ਮੇਰੇ ਸਿਰ ਦੇ ਉੱਪਰ ਮਾਰਿਆ, ਮੇਰੇ ਮੋਢੇ 'ਤੇ ਮਾਰਿਆ, ਜਿਹਦੇ ਨਾਲ ਕਰਕੇ ਸਵੈਲਿੰਗ ਕਾਫੀ ਜ਼ਿਆਦਾ ਹੋ ਗਈ ਸੀਗੀ। ਉਹਨਾਂ ਨੇ ਵਾਰ-ਵਾਰ ਮੇਰੇ ਵਾਰਿਆ। ਨਾਲ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਛੁਡਾਉਣ ਦੀ ਕੋਸ਼ਿਸ਼ ਦੇ ਚੱਕਰ ਦੇ ਵਿੱਚ ਦੋ ਤਿੰਨ ਚਪੇੜੇ ਮੇਰੇ ਮਾਰੇ ਆ ਜੀ। ਉਦੋਂ ਬਾਅਦ ਮੈਂ ਆਪਦੀ ਦਸਤਾਰ ਸਜਾਈ, ਉਦੋਂ ਬਾਅਦ ਫਿਰ ਉਹਨਾਂ ਨੇ ਮੇਰੇ ਮਾਰ ਕੇ ਮੇਰੀ ਦਸਤਾਰ ਉਤਾਰਤੀ।
ਨਹੀਂ, ਤੁਸੀਂ ਜਿਹੜੀ ਗੱਲ ਕਹਿ ਰਹੇ ਸੀ ਕੱਲ੍ਹ ਦੀ ਵੀਡੀਓ 'ਚ ਕਿ ਮੇਰੇ ਦ- ਦ- ਕੇਸਾਂ ਥੁੱਕਿਆ ਵੀ ਹੈ, ਫਿਰ ਇਹ ਗੱਲ ਝੂਠ ਸੀ, ਸੱਚ ਹੈ?
ਉਹ ਗੱਲ ਸੱਚ ਹੈ ਜੀ, ਉਹਦਾ ਵੀ ਜ਼ਿਕਰ ਮੈਂ ਤੁਹਾਨੂੰ ਅੱਗੇ ਕਰਾਂਗਾ, ਕਿਉਂਕਿ ਉਹ ਗੱਲ ਇਦੋਂ ਬਾਅਦ ਦੀ ਆ ਉਹ।
ਅੱਛਾ, ਬਾਅਦ ਦੀ ਹੈ।
ਹਾਂਜੀ, ਉਹਦਾ ਜ਼ਿਕਰ ਤੁਹਾਨੂੰ ਕਰਾਂਗਾ। ਤਿੰਨ ਚਾਰ ਵਾਰੀ ਦਸਤਾਰ ਸਜਾਈ, ਉਹ ਲਾ ਦਿਆ ਕਰਨ, ਫਿਰ ਮੈਨੂੰ ਇੱਕ ਕੋਨੇ ਵਿੱਚ ਬਿਠਾਤਾ ਉਹਨਾਂ ਨੇ। ਕੋਨੇ ਵਿੱਚ ਜਦੋਂ ਮੈਨੂੰ ਬਿਠਾਤਾ ਤੇ ਸਰ ਮੇਰੇ ਕੋਲ ਆਸ਼ੀਸ਼ ਕੁਮਾਰ ਐਸਆਈ ਆ ਗਿਆ। ਉਹਨ ਮੈਂ ਦਸਤਾਰ ਉਹਦੀ ਸਜਾ ਕੇ ਸੀ, ਉਹਨੇ ਫਿਰ ਮੇਰੇ ਮੁੱਕਾ ਮਾਰੇ, ਦਸਤਾਰ ਮੇਰੀ ਉਤਾਰਤੀ। ਮੈਨੂੰ ਕਹਿੰਦਾ ਕਹਿੰਦਾ ਤੂੰ ਮੈਨੂੰ ਉਦਣ ਮੈਨੂੰ ਥੁੱਕਣ ਤੇ ਰੋਕਿਆ ਸੀਗਾ, ਉਦਣ ਤੇਰੇ ਪੱਟ ਤੇ ਥੁੱਕਿਆ ਸੀ, ਅੱਜ ਮੈਂ ਤੇਰੇ ਸਿਰ ਤੇ ਥੁੱਕ ਦਾਂਗਾ। ਉਹਨੇ ਮੇਰੇ ਕੇਸਾਂ ਦੇ ਉੱਪਰ ਥੁੱਕਿਆ, ਕਹਿੰਦਾ ਤੇਥੋਂ ਜੋ ਹੁੰਦਾ ਤੂੰ ਕਰ ਲਾ, ਰੋਕਿਆ ਸਕਦਾ ਰੋਕ ਲਾ, ਕਹਿੰਦਾ ਤੂੰ। ਉਦੋਂ ਬਾਅਦ ਸਰ ਉਹਨੇ ਕਰੰਟ ਵਾਲੀ ਮਸ਼ੀਨ ਕੱਢੀ, ਮੇਰੇ ਕੇਸਾਂ ਦੇ ਉੱਪਰ ਥੁੱਕ ਕੇ ਕਰੰਟ ਲਾਇਆ ਜੀ, ਮੇਰੇ ਅੱਖਾਂ 'ਤੇ ਇੱਕ ਲੇਜ਼ਰ ਲਾਈਟ ਵਾਲੀ ਕਰੰਟ ਜੀ ਘੁਮਾਈ, ਮੇਰੇ ਮੋਢੇ ਉੱਪਰ ਕਰੰਟ ਲਾਇਆ ਜੀ ਉਹਨੇ। ਕਰੰਟ ਲਾ ਕੇ ਨਾਲ ਦਿਆਂ ਨੇ ਕਿਹਾ ਵੀ ਰੁਕ ਜਾ, ਇੱਦਾਂ ਨਾ ਕਰ। ਫਿਰ ਉਹਨੇ ਕਰੰਟ ਵਾਲੀ ਮਸ਼ੀਨ ਵਿੱਚ ਰੱਖਤੀ। ਫਿਰ ਮੇਰੇ ਕੋਲ ਆਇਆ, ਕੁਰਸੀ ਘੁਮਾ ਕੇ ਮੇਰੇ ਕੋਲ ਲਿਆਇਆ ਆਪਦੀ, ਮੇਰੀ ਸਰ ਵੀਡੀਓ ਬਣਾਈ ਉਹਨੇ ਕੇਸ ਉਤਰਿਆਂ ਦੀ। ਕੇਸ ਮੇਰੇ ਖੁੱਲ੍ਹੇ ਹੋਏ ਸੀ, ਦਸਤਾਰ ਮੇਰੀ ਉਤਰੀ ਹੋਈ ਸੀ, ਉਹਨੇ ਵੀਡੀਓ ਬਣਾਈ ਆਪਦੇ ਫੋਨ ਦੇ ਵਿੱਚ, ਮੈਨੂੰ ਹਰਾਸਮੈਂਟ ਕੀਤਾ ਵੀ ਤੇਰੀ ਵੀਡੀਓ ਵਾਇਰਲ ਕਰਦਾ ਪਿਆ ਮੈਂ, ਕੇਸ ਉਤਰਿਆ ਵੀ ਵੀ ਤੇਰੀ ਦਸਤਾਰ ਨਹੀਂ ਸਜਾਈ, ਤੇਰੀ ਮੈਂ ਵੀਡੀਓ ਵਾਇਰਲ ਕਰ ਦਾਂਗਾ। ਮੈਂ ਰਿਕੁਐਸਟ ਕੀਤੀ ਸਰ ਵੀ ਇੱਦਾਂ ਨਾ ਕਰੋ ਤੁਸੀਂ। ਉਹਨੇ ਕਿਹਾ ਵੀ ਕਹਿੰਦਾ ਤੂੰ ਪੰਜਵਾਂ ਬੰਦਾ ਜਿਹੜਾ ਸਿੱਖ ਮੇਰੇ ਡਿੱਕੇ ਇੱਦਾਂ ਚੜ੍ਹਿਆ ਜਿਹਨੇ ਮੈਂ ਆਹ ਹਾਲ ਕੀਤਾ।
ਜਾਂ ਪਹਿਲਾਂ ਵੀ ਇਸ ਤਰੀਕੇ ਨਾਲ ਉਹਨਾਂ ਕਿਹਾ ਕਿ ਪਹਿਲਾਂ ਵੀ ਕਿਤੇ?
ਮੈਨੂੰ ਉਹਨੇ ਆਪਦੇ ਮੂੰਹ ਜ਼ਬਾਨੀ ਉਹਦੀ ਵਰਡਿੰਗ ਹੈ ਸਰ, ਕਹਿੰਦਾ ਤੂੰ ਪੰਜਵਾਂ ਬੰਦਾ ਗਾ, ਮਤਲਬ ਇਸ ਦਾ ਵੀ ਚਾਰ ਬੰਦੇ ਹੋਰ ਹੈ ਵੀ ਸਿੱਖ ਨੌਜਵਾਨ ਸੀ ਜਿਨ੍ਹਾਂ ਨੇ ਪਹਿਲਾਂ ਇੱਦਾਂ ਕਰ ਚੁੱਕਿਆ ਇਹ।
ਵੀ ਮੈਂ ਪੰਜਵਾਂ ਬੰਦਾ ਸੀਗਾ ਤੇ ਉਹ ਤਸ਼ੱਦਦ ਆਪਦਾ ਨੇ ਉਹ ਕੀਤਾ ਵੀ ਜਿਹੜਾ ਸੋਚਿਆ ਵੀ ਨਹੀਂ ਜਾ ਸਕਦਾ ਸੀ, ਬਿਨਾਂ ਕਿਸੇ ਕਾਰਨ ਤੋਂ ਜੀ।
ਅੱਛਾ, ਜਿਸ ਤਰੀਕੇ ਨਾਲ ਐਸਐਚਓ ਰੋਹਿਤ ਕੁਮਾਰ ਹੁਣੇ ਆਏ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਮੁੰਡੇ ਨਾਲ ਕੁੱਟਮਾਰ ਹੋਈ ਹੈ, ਜੋ ਕੁਝ ਵੀ ਇਲਜ਼ਾਮ ਲਾ ਰਿਹਾ ਹੈ, ਕਿ ਉਹ ਤਾਂ ਬੋਲ ਸਕਦਾ, ਕਿ ਬਾਕੀ ਇਹ ਕੌਣ ਨੇ, ਇਹ ਇਹ ਕਿਵੇਂ ਆ ਸਕਦੇ ਨਾਲ ਜਿਹੜੇ ਇਸ ਤਰੀਕੇ ਨਾਲ ਧਰਨੇ ਤੇ ਬੈਠੇ ਨੇ, ਇਹਨਾਂ ਦਾ ਕੀ ਉਹ ਕੰਮ ਹੈ ਇੱਥੇ?
ਦੇਖੋ ਜੀ, ਸਾਡੇ ਮੋਹਤਬਰ ਬੰਦੇ ਨੇ, ਜੇ ਇਹ ਇਹਨਾਂ ਨੂੰ ਬੋਲਣ ਨਹੀਂ ਦੇ ਰਹੇ ਤਾਂ ਮਿੰਨਤ ਕੀ ਲਈ ਬੈਠੇ ਨੇ ਇਹ? ਜੇ ਇੰਨੇ ਬੰਦਿਆਂ ਨੂੰ ਨਹੀਂ ਇਹ ਬੋਲਣ ਦੇ ਰਹੇ, ਮੈਨੂੰ ਤਾਂ ਮਿੰਟ ਦੇ ਵਿੱਚ ਹੀ ਕਦੇ ਕੋਈ ਮੈਨੀਪੂਲੇਟ ਕਰ ਲੈਂਦਾ, ਕਦੇ ਕੋਈ ਕਰ ਲੈਂਦਾ। ਵੀ ਮੈਨੂੰ ਮੇਰੇ ਦਸਤਾਰ ਦਾ ਇਨਸਾਫ ਚਾਹੀਦਾ, ਮੈਨੂੰ ਮਾਫੀ ਨਹੀਂ ਚਾਹੀਦੀ ਜੀ।
ਕੋਈ ਕੰਪਰੋਮਾਈਜ਼ ਦੀ ਵੀ ਗੱਲ ਹੋਈ ਹੈ?
ਕੰਪਰੋਮਾਈਜ਼ ਦਾ ਵੀ ਬਹੁਤ ਕਾਲਾਂ ਆ ਰਹੀਆਂ ਨੇ ਸਰ, ਪਰ ਮੈਨੂੰ ਕੋਈ, ਮੈਂ ਉਹਦਾ ਫੋਨ ਸਵਿਚ ਆਫ ਕਰ ਰੱਖਿਆ ਜੀ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਕੰਪਰੋਮਾਈਜ਼ ਸੌਰੀ ਨਹੀਂ ਚਾਹੀਦੀ, ਕਿਉਂਕਿ ਇੱਕ ਸੌਰੀ ਲੈ ਕੇ ਚੁੱਪ ਕਰ ਜਾਂਗਾ, ਉਦੋਂ ਬਾਅਦ ਉਹਦਾ ਹੌਸਲਾ ਬੁਲੰਦ ਹੋਏਗਾ ਵੀ ਸੌਰੀ ਨਾਲ ਕੰਮ ਨਿਬੜ ਜਾਂਦਾ। ਹੋਰ ਕਿਸੇ ਦਸਤਾਰ ਦੀ ਸਰ ਬੇਅਦਬੀ ਹੋਏਗੀ, ਹੋਰ ਕਿਸੇ ਕੇਸਾਂ ਦੀ ਬੇਅਦਬੀ ਹੋਏਗੀ, ਇਹ ਸੀਨ ਇੱਦਾਂ ਰੁਕਣਾ ਨਹੀਂ ਗਾ ਜੀ। ਮੈਨੂੰ ਮੇਰਾ ਪੂਰਾ ਇਨਸਾਫ ਚਾਹੀਦਾ ਜੀ।
ਠੀਕ ਹੈ, ਕਿਰਪਾਲ ਜੀ ਸਾਡੇ ਨਾਲ ਨੇ। ਕਿਰਪਾਲ ਜੀ, ਪੁਲਿਸ ਨੂੰ ਕਾਨੂੰਨ ਦੇ ਰਖਵਾਲੇ ਕਿਹਾ ਜਾਂਦਾ ਜੀ, ਪਰ ਇੱਥੇ ਉਲਟ ਹੋ ਰਿਹਾ ਹੈ ਕਿ ਜਿਹੜਾ ਪਹਿਲਾਂ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਦਸਤਾਰ ਉਤਾਰੀ ਗਈ, ਹੁਣ ਇਹ ਨੌਜਵਾਨ ਇਹ ਇਲਜ਼ਾਮ ਲਾ ਰਹੇ ਹੈ। ਕਿਹੜੇ ਪਾਸੇ ਨੂੰ ਚੱਲ ਪਈ ਪੁਲਿਸ ਚੰਡੀਗੜ੍ਹ?
ਦੇਖੋ, ਜਿਹੜਾ ਪੁਲਿਸ ਦਾ ਮੇਨ ਕੰਮ ਹੁੰਦਾ, ਅਗਰ ਕੋਈ ਵਿਕਟਮ ਹੈ, ਕਿਸੇ ਅਪਰਾਧੀ ਨੂੰ ਆਪਾਂ ਫੜ ਲਿਆ, ਪੁਲਿਸ ਉਹਨੂੰ ਫੜ ਕੇ ਲਿਆ ਸਕਦੀ ਹੈ, ਪੁਲਿਸ ਉਸ 'ਤੇ ਪਰਚਾ ਦਰਜ ਕਰ ਸਕਦੀ ਹੈ, ਉਸ 'ਤੇ ਧਾਰਾਵਾਂ ਲਾ ਸਕਦੀ ਹੈ, ਉਸ ਤੋਂ ਬਾਅਦ ਪੁਲਿਸ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰ ਸਕਦੀ ਹੈ, ਕੋਰਟ 'ਚ ਪੇਸ਼ ਕਰਦੀ ਹੈ ਤੇ ਜੱਜ ਸਾਹਿਬ ਉਹਨੂੰ ਸਜ਼ਾ ਦਿੰਦੇ ਨੇ।
ਹੂੰ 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 ਹੂੰ
ਪਰ ਇਹ ਅੱਜ ਖੁਦ ਹੀ ਵਕੀਲ ਤੇ ਖੁਦ ਹੀ ਜੱਜ ਬਣ ਚੁੱਕੇ ਨੇ।
ਹੂੰ
ਇਹ ਤੁਸੀਂ ਇਹ ਦੇਖੋ, ਇੱਕ ਬੰਦਾ ਜਿਹਦਾ ਕੋਈ ਇੱਥੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਕੋਈ ਕੁਛ ਨਹੀਂ ਹੈ, ਉਹ ਬੰਦਾ ਥਾਣੇ 'ਚ ਆ ਕੇ ਬੈਠਾ, ਕਿਸੇ ਦੇ ਨਾਲ ਆਇਆ, ਆਪਣੀ ਰੰਜਿਸ਼ ਕੱਢਣ ਵਾਸਤੇ ਤੁਸੀਂ ਉਹਨੂੰ ਅੰਦਰ ਲੈ ਕੇ ਜਾ ਰਹੇ ਹੋ, ਕੁੱਟ ਰਹੇ ਹੋ।
ਹੂੰ
ਯਾਰ ਇਹ ਪੁਲਿਸ ਹੈ ਕਿ ਸਾਲਾ? ਮੈਂ ਤਾਂ ਹਰ ਜਗ੍ਹਾ ਇਹ ਕਹਿੰਦਾ ਵੀ ਆਪਣਾ ਸਾਡੀ ਪ੍ਰੋਟੈਕਸ਼ਨ ਵਾਸਤੇ ਬਣੀ ਆ ਪੁਲਿਸ, ਪਰ ਸਭ ਤੋਂ ਵੱਧ ਤਸ਼ੱਦਦ ਅੱਜ ਪੁਲਿਸ ਹੀ ਕਰ ਰਹੀ ਹੈ ਚੰਡੀਗੜ੍ਹ ਵਾਲਿਆਂ ਤੇ।
ਹੂੰ ਫਿਰ ਅਸੀਂ ਐਵੇਂ ਕਹੀ ਜਾਂਦੇ ਸਿੱਖ ਕੀ ਕੁਰਬਾਨੀਆਂ ਦਿੱਤੀਆਂ ਅਸੀਂ ਦੇਸ਼ ਵਾਸਤੇ, ਅਸੀਂ ਬਹੁਤ ਅੱਗੇ ਪਹੁੰਚੇ ਹਾਂ ਦਸਤਾਰ ਕਰਕੇ, ਫਿਰ ਐਵੇਂ ਹੀ ਲੱਗਦਾ ਕਿ ਜਿਹੜੇ ਤੁਹਾਡੇ ਚ ਮੇਰੇ ਖਿਆਲ ਬੰਦੇ ਵੀਹ ਪੱਚੀ ਬੰਦੇ ਹੋਏ ਨੇ, ਬਾਕੀ ਚੰਡੀਗੜ੍ਹ ਸਿੱਖ ਹੈ ਨਹੀਂ ਕੋਈ?
ਮੈਂ ਇਹ ਕਹਿਣਾ ਚਾਹੁੰਦਾ, ਸਿੱਖ ਤਾਂ ਹਰ ਜਗ੍ਹਾ ਨੇ, ਪਰ ਜ਼ਮੀਰਾਂ ਵਾਲੇ ਘੱਟ ਨੇ, ਜਾਗਦੀਆਂ ਜ਼ਮੀਰਾਂ ਵਾਲੇ ਘੱਟ ਨੇ।
ਹੂੰ ਹੂੰ ਹੂੰ
ਇਹ ਜਿਹੜੇ ਬੈਠੇ ਨਾ ਦਸ, ਇਹ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਨੇ ਔਰ ਇਹ ਐਂਡ ਤੱਕ ਬੈਠਣ ਵਾਲੇ ਨੇ।
ਹੂੰ
ਇਹ ਨਹੀਂ ਵੀ ਸ਼ਕਲ ਦਿਖਾ ਕੇ ਭੱਜਣ ਵਾਲੇ ਵੀ ਨਹੀਂ ਹੈਗੇ।
ਹੂੰ
ਇਹ ਤੁਹਾਨੂੰ ਪਹਿਲਾਂ ਹੀ ਪਤਾ ਸਾਡਾ, ਤੁਸੀਂ ਹਰ ਜਗ੍ਹਾ ਸਾਨੂੰ ਕਵਰੇਜ ਕਰਦੇ ਹੋ।
ਹੂੰ
ਅਸੀਂ ਇੱਦਾਂ ਨਹੀਂ ਭੱਜਦੇ, ਅਸੀਂ ਇਹਨੂੰ ਸਸਪੈਂਡ ਕਰਾ ਕੇ ਭੱਜਾਂਗੇ। ਪਰ ਮੈਂ ਇੱਕ ਗੱਲ ਆਪਣੇ ਸਿੱਖ ਸਮਾਜ ਨੂੰ ਵੀ ਕਹਿਣਾ ਚਾਹੁੰਦਾ ਵੀ ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਆਪਣੇ ਆਪ 'ਤੇ।
ਹੂੰ
ਇੱਕ ਆਪਣੇ ਸਿੱਖ 'ਤੇ ਪੱਗ ਲੱਥੀ ਹੈ, ਉਹਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਕੇਸਾਂ ਦੇ ਵਿੱਚ ਥੁੱਕਿਆ ਗਿਆ, ਅਸੀਂ ਫੇਰ ਵੀ ਘਰਾਂ 'ਚ ਬੈਠੇ ਹਾਂ।
ਹੂੰ
ਦੱਸੋ ਯਾਰ,
ਪਰ ਚੰਡੀਗੜ੍ਹ ਨੂੰ ਪੰਜਾਬ ਦੀ ਹਰਿਆਣੀ ਰਾਜਧਾਨੀ ਕਿਹਾ ਜਾਂਦਾ ਹੈ, ਫਿਰ ਦਸਤਾਰ ਬੰਨ੍ਹ ਕੇ ਮਤਲਬ ਕਿ ਨਾ ਆਉਣ ਚੰਡੀਗੜ੍ਹ ਲੋਕ, ਕਿ ਜਿਸ ਤਰੀਕੇ ਨਾਲ ਦੋ ਵਾਰ ਹੋ ਗਈ ਘਟਨਾ ਇਹ?
ਇਹਨਾਂ ਦਾ ਤਾਂ ਇਹ ਤਾਂ ਇਹੀ ਚਾਹੁੰਦੇ ਨੇ ਜੀ, ਕਿਉਂਕਿ ਜਿਹੜਾ ਪੁਲਿਸ ਡਿਪਾਰਟਮੈਂਟ ਹੈ, ਪਹਿਲਾਂ ਪੰਜਾਬ 'ਚ ਇਹਦੀ ਰੇਸ਼ੋ ਹੁੰਦੀ ਸੱਠ ਚਾਲੀ ਦੀ, ਸੱਠ ਚਾਲੀ ਰੇਸ਼ੋ ਹੁੰਦੀ ਸੀ ਨਾ, ਹੁਣ ਨੱਬੇ ਦਸ ਦੀ ਰਹਿ ਗਈ ਹੈ।
ਹੂੰ ਹੂੰ ਹਾਂ ਹਾਂਜੀ ਹਾਂਜੀ ਹੂੰ
ਹੁਣ ਨੱਬੇ ਦਸ ਦੀ ਜਿਹੜੀ ਸਿੱਖਾਂ ਦੀ ਰੇਸ਼ੋ ਡਿਪਾਰਟਮੈਂਟ ਦਸ ਦੀ ਰਹਿ ਗਈ ਤੇ ਨੱਬੇ ਜਿਹੜੇ ਹੋ ਗਏ ਉਹ ਅਦਰ ਸਟੇਟ ਤੇ ਹੋ ਗਏ।
ਹੂੰ
ਜਾਂ ਤਾਂ ਇਹ ਉਹਨਾਂ ਨੂੰ ਸਮਝਾਉਣ ਦੇ ਵਿੱਚ ਨਾਕਾਮ ਰਹੇ। ਅਸੀਂ ਇਹ ਨਹੀਂ ਕਹਿੰਦੇ, ਇੱਕ ਸਿੱਖ ਪੰਥ ਦੀ ਗੱਲ ਹੈ, ਪੁਲਿਸ ਦੇ ਵਿੱਚ ਹਰ ਧਰਮ ਦੇ ਮ- ਬੰਦੇ ਨੇ ਤੇ ਦੁਨੀਆ ਦੇ ਵਿੱਚ ਹਰ ਧਰਮ ਦੇ ਬੰਦੇ ਨੇ। ਜਾਂ ਤਾਂ ਉਹਨਾਂ ਨੂੰ ਸਮਝਾਉਣ 'ਚ ਕਮੀ ਆਈ ਹੈ ਵੀ ਸਿੱਖ ਪੰਥ ਦਾ ਸਾਡੇ ਵਿੱਚ ਕੀ ਰੋਲ ਹੈ। ਜੇ ਇੱਥੇ ਅੱਜ ਇੰਡੀਆ ਬੈਠਾ ਹੈ ਨਾ, ਤੇ ਸਿੱਖ ਪੰਥ ਦੀ ਜਗ੍ਹਾ ਵਜ੍ਹਾ ਬੈਠਾ ਹੈ, ਨਹੀਂ ਤਾਂ ਅੱਜ ਸ਼ਾਇਦ ਇਹ ਮੁਗਲਾਂ ਦੇ ਅਧੀਨ ਹੁੰਦੇ ਅੱਜ ਤੱਕ।
ਕੁਰਬਾਨੀਆਂ ਭੁੱਲ ਗਏ ਲੱਗਦਾ ਫਿਰ ਲੋਕ?
ਲੋਕ ਭੁੱਲ ਗਏ ਨੇ, ਪਰ ਅਸੀਂ ਨਹੀਂ ਭੁੱਲੇ।
ਪਰ ਜਿਸ ਥਾਣੇ ਤੁਸੀਂ ਗੱਲ ਕਰ ਰਹੇ ਹੋ, ਉੱਥੇ ਪੁਲਿਸ ਮੁਲਾਜ਼ਮ ਸਰਦਾਰ ਵੀ ਹੋਣਗੇ, ਉਹਨਾਂ ਨੂੰ ਵੀ ਦਰਦ ਨਹੀਂ ਆਇਆ ਕਿ ਕਿਸੇ ਨੌਜਵਾਨ ਦੀ ਦਸਤਾਰ ਉਤਾਰੀ ਜਾ ਰਹੀ, ਥੁੱਕਿਆ ਜਾ ਰਿਹਾ ਕੇਸਾਂ 'ਚ?
ਉਹ ਐਗਰੀ ਕਰਦੇ ਨੇ ਜੀ। ਕੱਲ ਅਸੀਂ ਬੈਠੇ ਸੀ, ਅੰਦਰ ਵੀ ਬੈਠੇ ਸੀ, ਸ਼ਮਸ਼ੇਰ ਸਿੰਘ ਜੀ ਕੋਲ ਹੀ ਬੈਠੇ ਸੀਗੇ ਜਿਹੜੇ ਆਈਓ ਨੇ, ਉਹ ਵੀ ਕਹਿੰਦੇ ਨੇ, ਕਹਿੰਦੇ ਹੋਇਆ ਉਹਨੇ ਕੀਤਾ ਇਹਨਾਂ ਨੇ।
ਅੱਛਾ।
ਉਹ ਮੰਨਦੇ ਨੇ, ਪਰ ਅਸੀਂ ਚਾਹੁੰਦੇ ਕਾਰ ਮੰਨਣ ਨੂੰ ਕੀ ਹੈ, ਮੈਂ ਵੀ ਕਹਿ ਦੂੰਗਾ ਇਹ ਹੋਇਆ, ਪਰ ਅਸੀਂ ਕਾਰਵਾਈ ਚਾਹੁੰਦੇ ਹਾਂ।
ਉਸ ਕਹਿੰਦੇ ਰਾਜਨੀਤਿਕ ਰੰਗਤ ਦਿੱਤੀ ਜਾ ਰਹੀ ਹੈ ਇਸ ਮਾਮਲੇ ਨੂੰ।
ਰਾਜਨੀਤੀ ਕੌਣ ਹੈ ਜੀ? ਮੈਨੂੰ ਕਦੀ ਰਾਜਨੀਤੀ ਦੇਖਿਆ ਤੁਸੀਂ ਅੱਜ ਤੱਕ ਦੇਖਿਆ ਕਦੀ? ਅਸੀਂ ਗਰਾਊਂਡ ਪਲੇਟਫਾਰਮ ਤੇ ਹੀ ਰਹਿੰਦੇ ਹਾਂ, ਨਾ ਅਸੀਂ ਕਦੀ ਅੱਗੇ ਆਏ ਹਾਂ। ਅਸੀਂ ਜਿੱਥੇ ਹੱਕ ਸੱਚ ਦੀ ਆਵਾਜ਼ ਆ, ਅਸੀਂ ਉੱਥੇ ਖੜਦੇ ਹਾਂ। ਸਾਡਾ ਰਾਜਨੀਤੀ ਕੋਈ ਲੈਣਾ ਦੇਣਾ ਨਹੀਂ ਹੈਗਾ। ਇੱਥੇ ਵੀ ਕੋਈ ਅੱਜ ਦੀ ਡੇਟ 'ਚ ਤੁਹਾਨੂੰ ਲੱਗਦਾ ਰਾਜਨੀਤਿਕ ਬੰਦਾ, ਪਰ ਨਹੀਂ, ਉਹ ਆਪਣੀ ਪੱਗ ਖ- ਕਰਕੇ ਆਇਆ, ਉਹ ਇੱਕ ਸਿੱਖ ਹੋਣ ਦੇ ਨਾਤੇ ਆਪਣਾ ਫਰਜ਼ ਨਿਭਾਉਣਾ ਹੈ। ਇੱਥੇ ਵੀ ਕੋਈ ਜੇ ਆਪਾਂ ਕਹੀਏ ਨਾ ਇਹ ਦਮਨਪ੍ਰੀਤ ਬਾਦਲ ਬੈਠਾ ਵੀ ਆਮ ਆਦਮੀ ਪਾਰਟੀ ਦਾ ਤਾਂ ਬੈਠਾ, ਨਾ, ਦਮਨਪ੍ਰੀਤ ਬਾਦਲ ਅੱਗੇ ਵੀ ਆਵਾਜ਼ ਸਿੱਖਾਂ ਦੇ ਪ੍ਰਤੀ ਉਠਾਉਂਦਾ ਰਿਹਾ ਤੇ ਹੁਣ ਵੀ ਉਠਾ ਰਿਹਾ ਹੈ, ਕਿਉਂਕਿ
ਹੁਣ ਕਦੋਂ ਤੱਕ ਰਹੇਗਾ ਧਰਨਾ ਤੁਹਾਡਾ?
ਹਾਂਜੀ, ਜਦੋਂ ਅਸੀਂ ਤਾਂ ਡੀਐਸਪੀ ਸਾਹਿਬ ਕੋਲ ਅੰਦਰ ਗਏ ਸੀਗੇ, ਉਹਨਾਂ ਨੇ ਕਹਿਤਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਧਰਨਾ ਕਦੋਂ ਤੱਕ ਰਹਿਣਾ?
ਅਸੀਂ ਕਹਿਤਾ ਅਸੀਂ ਬਾਹਰ ਬੈਠੇ ਹਾਂ, ਜਦੋਂ ਤੱਕ ਤੁਸੀਂ ਸਾਨੂੰ ਦਿੰਦੇ ਨਹੀਂ ਵੀ ਸਸਪੈਂਡ ਹੋ ਗਿਆ, ਅਸੀਂ ਇੱਥੇ ਬੈਠੇ ਹਾਂ।
ਐਸਐਚਓ ਕਹਿੰਦਾ ਤੁਹਾਡੇ ਕੋਲ ਤਾਂ ਪਰਮਿਸ਼ਨ ਨਹੀਂ ਧਰਨੇ ਦੀ।
ਅੱਗੇ ਧਰਨੇ ਨਹੀਂ ਨਹੀਂ ਸਾਡੇ ਕੋਲ ਪਰਮਿਸ਼ਨ ਧਰਨੇ ਧਰਨੇ ਦੀ ਹੈ ਨਹੀਂ, ਇਹਨਾਂ ਕੋਲ ਪਰਮਿਸ਼ਨ ਕੁੱਟਣ ਦੀ ਹੈਗੀ ਹੈ। ਵੀ ਸਾਡੇ ਕੋਲ ਪਰਮਿਸ਼ਨ ਨਹੀਂ ਧਰਨੇ ਦੀ ਹੈ, ਇਹਨਾਂ ਕੋਲ ਕੁੱਟਣ ਦੀ ਪਰਮਿਸ਼ਨ ਆ ਬਗੈਰ ਉਸ ਤੋਂ ਵੀ ਜਿਹਨੂੰ ਮਰਜ਼ੀ ਚੱਕੋ, ਥਾਣੇ 'ਤੇ ਲੈ ਜਾਓ, ਪੱਗਾਂ ਲਾ ਦਿਓ, ਮਾਰ ਦਿਓ, ਕੁੱਟ ਦਿਓ। ਇਹਨਾਂ ਕੋਲ ਪਰਮਿਸ਼ਨ ਹੈਗੀ? ਤੁਸੀਂ ਪੁੱਛੋ ਇਹਨਾਂ ਨੂੰ ਵੀ ਇਹਨਾਂ ਕੋਲ ਧਰਨੇ, ਤੁਹਾਡੇ ਕੋਲ ਕਿਹਨੂੰ ਪਰਮਿਸ਼ਨ ਦੀ ਮਾਰਨ ਦੀ, ਦੱਸੋ। ਉਸੇ ਬੇਸਿਸ ਤੇ ਅਸੀਂ ਕਹਿ ਰਹੇ ਹਾਂ ਵੀ ਇਸ ਨੂੰ ਸਸਪੈਂਡ ਕਰੋ।
ਇਕੱਠ ਵੱਧਦਾ ਜਾਏਗਾ ਇਹ ਹੁਣ?
ਬਿਲਕੁਲ ਜੀ, ਹਾਲੇ ਤਾਂ ਅਸੀਂ ਕੋਲ ਹੀ ਨਹੀਂ ਦਿੱਤੀ, ਹਾਲੇ ਤਾਂ ਅਸੀਂ ਥੋੜੇ ਬਹੁਤੇ ਬੰਦੇ ਬੈਠੇ ਆ ਕੇ ਅਸੀਂ ਗੱਲ ਕਰਨ ਆਏ ਸੀਗੇ ਵੀ ਅਸੀਂ ਆਪਸੀ ਚਲੋ ਅਗਰ ਸਾਡੀ ਮੰਨਦੇ ਨੇ ਇਹ ਤਾਂ ਠੀਕ ਹੈ, ਨਾ ਹੈ ਤਾਂ ਦੁਪਹਿਰ ਤੋਂ ਬਾਅਦ ਸ਼ਾਮ ਤੱਕ ਇਕੱਠ ਹੋਰ ਵਧੂਗਾ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਕਿਰਪਾਲ ਸਿੰਘ ਤੇ ਹੋਰ ਜਿਹੜੇ ਨੌਜਵਾਨ ਸਿੱਖ ਜਥੇਬੰਦੀਆਂ ਦੇ ਆਗੂ ਨੇ, ਉਹ ਇਸ ਮਾਮਲੇ ਨੂੰ ਲੈ ਕੇ ਅ, ਧਰਨਾ ਲਾ ਕੇ ਬੈਠੇ ਨੇ। ਤਾਂ ਬਾਈ ਸਾਡੇ ਨਾਲ ਨੇ। ਬਾਈ ਜੀ, ਦਸਤਾਰ ਦਾ ਤਾਂ ਬਹੁਤ ਸਤਿਕਾਰ ਕੀਤਾ ਜਾਂਦਾ ਸੀ ਹਰ ਧਰਮ ਦੇ ਵਿੱਚ, ਪਰ ਹੁਣ ਇੱਕ ਨਹੀਂ ਦੂਜਾ ਮਾਮਲਾ ਆ ਗਿਆ ਚੰਡੀਗੜ੍ਹ ਦੇ ਵਿੱਚ। ਪਹਿਲਾਂ ਇਮੀਗ੍ਰੇਸ਼ਨ ਦੇ ਉੱਤੇ ਉਤਾਰੀ ਗਈ ਦਸਤਾਰ, ਹੁਣ ਇੱਥੇ ਦਸਤਾਰ ਉਤਾਰੀ ਥਾਣੇ ਦੇ ਵਿੱਚ, ਥੁੱਕਿਆ ਵੀ ਹੈ ਕੇਸਾਂ ਦੇ ਵਿੱਚ। ਕਿੱਧਰ ਪਾਸੇ ਨੂੰ ਜਾ ਰਹੀ ਹੈ? ਕਿ ਇਹ ਲੋਕ ਭੁੱਲ ਗਏ ਕੁਰਬਾਨੀਆਂ ਨੂੰ? ਹਾਲੇ ਸਮਾਂ ਹੀ ਥੋੜਾ ਹੋਇਆ ਹੈ ਆਪਣੇ ਸਿੱਖ ਧਰਮ ਨੂੰ।
ਬਿਲਕੁਲ ਵੀਰ ਜੀ, ਇਹ ਤਾਂ ਹੈ ਹੀ ਹੈ, ਕਿਤੇ ਨਾ ਕਿਤੇ ਤਾਂ ਇਹ ਲੋਕ ਨਾ ਕਿਰਤਘਣ ਹੋ ਗਏ ਨੇ ਵੀਰ ਜੀ, ਭੁੱਲ ਗਏ ਨੇ ਵੀ ਨੱਬੇ ਪਰਸੈਂਟ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਆ, ਹਨਾ, ਤੇ ਇਹ ਹੁਣ ਭੁੱਲ ਗਏ ਨੇ ਵੀਰ ਜੀ। ਇਹ ਤਾਂ ਹੁਣ ਇੱਥੇ ਤਾਂ ਕਹਿਣ ਲੱਗ ਗਏ ਨੇ ਕਿੰਨੇ ਕਿਹਾ ਸੀ ਤੁਹਾਨੂੰ ਦੇਣ ਨੂੰ ਕੁਰਬਾਨੀਆਂ। ਹੁਣ ਤੇ ਕਈ ਲੋਕ ਸਿੱਧੇ ਕਹਿੰਦੇ ਵੀ ਤੁਹਾਨੂੰ ਸੱਦੇ ਪਾਏ ਸੀ ਆਪਾਂ, ਵੀ ਤੁਹਾਨੂੰ ਕਾਰਡ ਦੇ ਕੇ ਭੇਜਿਆ, ਸੱਦਾ ਪਾਇਆ ਸੀ ਆਪਾਂ ਵੀ ਤੁਸੀਂ ਆਓ ਤੇ ਕੁਰਬਾਨੀਆਂ ਦਿਓ, ਕਿਉਂ ਦਿੱਤੀਆਂ ਕਹਿੰਦੇ।
ਸਿੱਧੇ ਹੀ ਕਹਿੰਦੇ ਆ।
ਤੋਂ ਸਾਡੇ ਸਿਰ ਲੱਗੇ ਨੇ ਨੱਬੇ, ਠੀਕ ਹੈ ਨਾ ਜੀ? ਤੇ ਹੁਣ ਭਾਜੀ ਆਜ਼ਾਦੀ ਮਿਲੀ ਹੈ, ਸੁੱਖ ਨਾਲ ਅੱਸੀ ਸਾਲ ਆਪਾਂ ਕੱਢ ਲਏ ਨੇ ਰਲ ਕੇ, ਹਨਾ? ਅਸੀਂ ਚਾਹੁੰਦੇ ਹਾਂ ਵੀ ਲੌਂਗ ਟਾਈਮ ਆਪਾਂ ਆਪਾਂ ਇਕੱਠੇ ਰਹੀਏ, ਸਾਰੇ ਹਿੰਦੂ ਸਿੱਖ ਸਾਰੇ ਭਰਾ, ਹਰਿਆਣਾ ਪੰਜਾਬ ਰਲ ਕੇ ਰਵੇ ਵੀਰ ਜੀ। ਉਹਨਾਂ ਦਾ ਆਪਣਾ ਰਿਲੀਜਨ ਹੈ, ਸਾਡਾ ਆਪਣਾ ਰਿਲੀਜਨ ਹੈ, ਆਪਣੇ ਆਪਣੇ ਸੈਂਟੀਮੈਂਟਸ ਨੇ, ਪਰ ਇੱਕ ਪਬਲਿਕ ਸਰਵੈਂਟ ਨੂੰ ਐਦਾਂ ਕਰਨਾ ਇਹ ਬਿਲਕੁਲ ਨਜਾਇਜ਼ ਹੈ ਭਾਜੀ, ਠੀਕ ਹੈ ਨਾ?
ਪਰ ਬੀਤੇ ਦਿਨੀ ਤੁਸੀਂ ਦੇਖਿਆ ਹੋਣਾ ਮੋਹਾਲੀ ਦੇ ਵਿੱਚ ਵੀ ਕਈ ਘਟਨਾਵਾਂ ਆ, ਤੁਸੀਂ ਬਾਣਾ ਪਾਇਆ ਹੋਇਆ ਨਿਹੰਗ ਸਿੰਘਾਂ ਦਾ। ਉਹ ਕਹਿੰਦੇ ਨਿਹੰਗ ਸਿੰਘ ਬਾਣੇ ਦੇ ਵਿੱਚ ਬਹੁਤ ਜ਼ਿਆਦਾ ਵਾਰਦਾਤਾਂ ਕਰਨ ਵਾਲੇ ਨੌਜਵਾਨ ਆ ਗਏ ਜੋ ਕਿ ਲਗਾਤਾਰ ਮਾਹੌਲ ਖਰਾਬ ਕਰ ਰਹੇ ਨੇ।
ਵੀਰ ਜੀ, ਇਹ ਕਿਤੇ ਨਾ ਕਿਤੇ ਹੋਇਆ ਆ। ਮੋਹਾਲੀ ਦੇ ਵਿੱਚ ਪਿੱਛੇ ਦੋ ਤਿੰਨ ਘਟਨਾਵਾਂ ਇਦਾਂ ਦੀਆਂ ਹੋਈਆਂ ਨੇ ਜਿਹਦੇ ਵਿੱਚ ਨਿਹੰਗ ਸਿੰਘ ਇਨਵੋਲਵ ਸੀ। ਵੀਰ ਜੀ, ਹਰ ਹਰ ਕੋਈ ਆ ਹੀ ਜਾਂਦਾ ਹੈ। ਹੁਣ ਕਈ ਪੁਲਿਸ ਦੀ ਵਰਦੀ ਵੀ ਤੇ ਪਾ ਹੀ ਲੈਂਦੇ ਨੇ, ਕਈ ਫੌਜ ਦੀ ਵੀ ਪਾ ਦਿੰਦੇ ਨੇ। ਜਿਹੜਾ ਉੱਥੇ ਅ, ਪਹਿਲਗਾਮ ਹੋਇਆ ਸੀ, ਉਹ ਫੌਜ ਦੀ ਵਰਦੀ ਪਾ ਕੇ ਆਏ ਸੀ ਨਾ। ਹੁਣ ਉਹ ਬੰਦੇ ਤੇ ਫੌਜੀ ਨਹੀਂ ਨਾ ਸੀ। ਇਸ ਕਰਕੇ ਇਹ ਤਾਂ ਵੀਰ ਜੀ ਹੁਣ ਸਾਡੇ ਦਲ ਪੰਥ ਨੇ, ਅਸੀਂ ਪ੍ਰੋਪਰ ਰਜਿਸਟਰਡ ਹਾਂ ਔਰ ਪ੍ਰੋਪਰ ਉਹ ਦਲਾ ਪੰਥ ਤੇ ਸਾਡੇ ਲਾਇਸੈਂਸ ਬਣੇ ਹੋਏ ਨੇ। ਜਿਹੜੇ ਬੰਦੇ ਇਹੋ ਜਿਹੇ ਕੰਮ ਕਰਦੇ ਨੇ ਉਹ ਲਾਇਸੈਂਸਡ ਨਹੀਂ ਹੁੰਦੇ, ਹਨਾ? ਉਹ ਖੁੱਲੇ ਅ, ਸ਼ਰੇਆਮ ਐਵੇਂ ਘੁੰਮਦੇ ਨੇ ਤੇ ਐਦਾਂ ਦਾ ਬਾਣੇ ਨੂੰ ਵਰਤ ਕੇ ਤੇ ਚੋਰੀਆਂ ਐਦਾਂ ਦੀਆਂ ਚੀਜ਼ਾਂ ਨੂੰ ਇਲਜ਼ਾਮ ਦਿੰਦੇ ਨੇ। ਆਪਾਂ ਕਹਿੰਦੇ ਆ ਜਿਹੜੇ ਬੰਦਿਆਂ ਨੇ ਕੀਤੇ ਆ, ਤਿੰਨੋਂ ਵਾਰਦਾਤਾਂ 'ਚ ਪੁਲਿਸ ਨੇ ਉਹ ਬੰਦੇ ਫੜੇ ਨੇ ਤੇ ਉਹ ਸਾਰੇ ਅੰਦਰ ਨੇ, ਉਹ ਸਾਰੇ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਤੇ ਕੇਸ ਚੱਲ ਰਹੇ ਨੇ, ਉਹਨਾਂ ਤੇ ਜਿੱਦਾਂ ਜਿੱਦਾਂ ਧਾਰਾ ਲੱਗੀਆਂ ਨੇ ਉਹ ਸਾਰਾ ਚੱਲ ਰਿਹਾ। ਪਰ ਬ੍ਰਦਰ ਗੱਲ ਇਹ ਹੈਗੀ, ਹੁਣ ਇੱਥੇ ਜੇ ਅਗਰ ਕੋਈ ਨਿਹੰਗ ਸਿੰਘ ਦਾ ਬਾਣਾ ਪਾ ਕੇ ਗਲਤ ਕੰਮ ਕਰਦਾ, ਉਹਨੂੰ ਤੇ ਸਜ਼ਾ ਦੇਤੀ। ਹੁਣ ਪੁਲਿਸ ਦੀ ਵਰਦੀ ਪਾ ਕੇ ਭਾਜੀ ਰਾਈਟ ਥੋੜੀ ਮਿਲ ਜਾਂਦਾ। ਪੁਲਿਸ ਦੀ ਵਰਦੀ ਪਾ ਕੇ ਜੇ ਤੁਸੀਂ ਗਲਤ ਕੰਮ ਕੀਤਾ, ਤੁਹਾਨੂੰ ਵੀ ਤੇ ਜੇਲ੍ਹ 'ਚ ਹੀ ਭੇਜਣਾ ਚਾਹੀਦਾ ਨਾ, ਤੁਹਾਡੀ ਵੀ ਤੇ ਸਜ਼ਾ ਹੀ ਹੋਗੀ ਨਾ ਫਿਰ ਤੁਹਾਨੂੰ, ਵੀ ਤੁਹਾਨੂੰ ਅਥਾਰਟੀ ਨਹੀਂ ਨਾ ਮਿਲ ਗਈ, ਤੁਸੀਂ ਇੱਥੇ ਸਟਾਰ ਲਾ ਕੇ ਜਿੱਦਾਂ ਮਰਜ਼ੀ ਕਰੀ ਚੱਲੋ। ਪਹਿਲੇ ਆਸ਼ੀਸ਼ ਕੁਮਾਰ ਨੇ ਇਦਾਂ ਕੀਤਾ, ਹੁਣ ਰੋਹਿਤ ਕੁਮਾਰ ਹੀ ਭਾਜੀ ਐਸਐਚਓ ਹੈ ਸ਼ਾਇਦ, ਉਹ ਆ ਕੇ ਇਦਾਂ ਦੇ ਵਰਡਸ ਕਹਿ ਰਿਹਾ ਵੀ ਤੁਹਾਨੂੰ ਇੱਥੇ ਬਹਿਣ ਦਾ ਹੱਕ ਨਹੀਂ, ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ। ਸੋ ਮਤਲਬ ਕੁਮਾਰ ਕੁਮਾਰ ਚਚੇਰੇ ਭਰਾ ਇਕੱਠੇ ਜੇ ਹੋਏ ਹੋਏ ਆ। ਸੋ ਕਿਤੇ ਨਾ ਕਿਤੇ ਮੈਨੂੰ ਐਵੇਂ ਲੱਗ ਰਿਹਾ ਸੀ ਪਹਿਲੇ ਵੀ ਕਿਤੇ ਇਹ ਆਊਟ ਆਫ ਸਟੇਟ ਜਾਂ ਹਰਿਆਣੇ ਤੋਂ ਲੋਕ ਜਿਹੜੇ ਆਏ ਨੇ, ਉਹ ਐਦਾਂ ਦੀ ਗੱਲ ਤਾਂ ਨਹੀਂ, ਪਰ ਉਹ ਕਿਤੇ ਨਾ ਕਿਤੇ ਜਾ ਉਧਰ ਨੂੰ ਹੀ ਰਹੀ ਹੈ।
ਪਰ ਟਰਾਈ ਸਿਟੀ ਦੇ ਵਿੱਚ ਆਪਾਂ ਗੱਲ ਕਰੀਏ, ਪੰਚਕੂਲਾ, ਮੋਹਾਲੀ, ਚੰਡੀਗੜ੍ਹ ਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਸਿੱਖ ਨੇ, ਕੋਠੀਆਂ ਵਾਲੇ ਵੀ, ਗਰੀਬ ਵੀ, ਸਾਰੇ ਨੇ। ਪਰ ਪਰਸੋਂ ਚੌਦਾਂ ਤਰੀਕ ਦਾ ਮਾਮਲਾ ਭਖਿਆ ਹੋਇਆ ਹੈ ਪਰ ਅੱਜ ਤੱਕ ਕਿਉਂ ਨਹੀਂ ਜਾਗੇ ਲੋਕ?
ਜੀ।
ਕੀ ਗੱਲ ਕੀ ਦਸਤਾਰ ਦਾ ਕਿਸੇ ਨੂੰ ਫਿਕਰ ਨਹੀਂ, ਕਿਸੇ ਨੂੰ ਕੋਈ ਦਰਦ ਨਹੀਂ ਆਇਆ?
ਵੀਰ ਜੀ ਦੇਖੋ, ਦਸਤਾਰ ਸਾਬਤ ਸੂਰਤ ਦਸਤਾਰ ਸੀਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਦਸਤਾਰ ਦਾ ਸਤਿਕਾਰ ਵੀ ਹੈਗਾ। ਪਰ ਵੀਰ ਜੀ ਹੁਣ ਫਾਸਟ ਹੀ ਇੰਨੀ ਹੋ ਗਈ ਹੈ ਲਾਈਫ, ਸਾਰੇ ਆਪਣੀ ਜੌਬਸ ਤੇ ਬਿਜ਼ਨੈਸਿਸ 'ਚ ਇੰਨੇ ਬਿਜ਼ੀ ਹੋ ਗਏ ਨੇ। ਅੱਜ ਕੱਲ੍ਹ ਅਗਰ ਦੇਖਣਾ ਨਾ ਕਿਸੇ ਵੀ ਅਗਰ ਚੈਪਟਰ ਦੇ ਉੱਤੇ ਵੀ ਲੋਕ ਕੀ ਕਹਿੰਦੇ ਨੇ, ਕਮੈਂਟ ਸੈਕਸ਼ਨ 'ਚ ਹੀ ਦੇਖਿਆ ਜਾਂਦਾ। ਹੈ। ਵੀਡੀਓ ਆਜ਼ਾਦ ਟੀਵੀ ਤੇ ਤੁਸੀਂ ਵੀ ਕਵਰ ਕਰ ਰਹੇ ਹੋ, ਹੋਰ ਵੀਰੇ ਸਪੋਕਸਮੈਨ ਵਾਲੇ ਕਵਰ ਕਰ ਰਹੇ ਨੇ, ਤੇ ਉਹ ਵੀਰ ਜੀ ਜਾ ਰਹੀ ਹੈ ਲੋਕਾਂ ਤੱਕ ਔਰ ਲੋਕਾਂ ਦੇ ਕਮੈਂਟਸ ਦੇਖ ਲਓ, ਸਾਰੇ ਇਹੀ ਕਹਿ ਰਹੇ ਨੇ। ਦਸ ਹਜ਼ਾਰ ਤੋਂ ਵੱਧ ਕਮੈਂਟ ਕੱਲ ਮੈਂ ਦੇਖੇ ਨੇ ਆਜ਼ਾਦ ਟੀਵੀ ਵਾਲੇ ਤੇ, ਹਨਾ? ਤੇ ਉਹਦੇ ਵਿੱਚ ਲੋਕ ਇਹੀ ਕਹਿ ਰਹੇ ਨੇ ਵੀ ਇਨਜਸਟਿਸ ਨਹੀਂ ਹੋਣਾ ਚਾਹੀਦਾ। ਜੇ ਅਗਰ ਮੁੰਡੇ ਨਾਲ ਗਲਤ ਹੋਇਆ ਤੇ ਉਹ ਬੰਦੇ ਨੂੰ, ਭਾਵੇਂ ਉਹ ਏਐਸਆਈ ਹੈ ਤੇ ਭਾਵੇਂ ਕੋਈ ਵੀ ਅਫਸਰ ਹੈ, ਤੇ ਉਹਨੂੰ ਕਾਨੂੰਨ ਹੱਥ 'ਚ ਨਹੀਂ ਸੀ ਲੈਣਾ ਚਾਹੀਦਾ, ਉਹਨੂੰ ਆਪਣਾ ਸਸਪੈਂਡ ਜਾਂ ਉਹਨੂੰ ਡਿਸਮਿਸ ਕਰਨਾ ਹੀ ਚਾਹੀਦਾ।
ਐਦਾਂ ਦੇ ਫਿਰਕਾ ਪ੍ਰਸਤੀ।
ਲੋਕਾਂ ਦੇ ਵਿੱਚ ਕਿਹਨਾਂ ਦੀ ਰੂਹਾਂ ਆ ਗਈਆਂ ਜਿਹੜੀਆਂ ਹੁਣ ਫਿਰ ਦਸਤਾਰਾਂ ਨੂੰ ਹੱਥ ਪਾਉਣ ਲੱਗ ਗਏ?
ਵੀਰ ਜੀ ਬਿਲਕੁਲ, ਅੱਜ ਤਾਂ ਵੈਸੇ ਵੀ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਦਿਨ ਹੈ, ਜਿਨ੍ਹਾਂ ਨੇ ਖੋਪਰ ਲਵਾ ਲਿਆ ਸੀ ਪਰ ਸਿੱਖੀ ਸਿਦਕ ਨਹੀਂ ਛੱਡਿਆ ਸੀ, ਹਨਾ।
ਹਾਂ ਬਿਲਕੁਲ। ਹੂੰ
ਤੇ ਉਹ ਇਹ ਜ਼ਕਰੀਆ ਖਾਨ ਦੇਖੋ, ਉਹਨਾਂ ਨੇ ਖੋਪਰ ਲਵਾਤਾ ਸੀ।
ਹੂੰ
ਜ਼ਕਰੀਆ ਖਾਨ ਨੇ ਦਸ ਹਜ਼ਾਰ ਤੋਂ ਵੱਧ ਸਿੱਖਾਂ ਦਾ ਕਤਲ ਕੀਤਾ, ਸ਼ਹੀਦ ਕੀਤੇ ਸੀ।
ਹੂੰ
ਤੇ ਕਿਤੇ ਨਾ ਕਿਤੇ ਵੀ ਜੀ ਆਸ਼ੀਸ਼ ਕੁਮਾਰ ਦੇ ਵਿੱਚ ਮੈਂ ਤੇ ਹੁਣ ਸਪਸ਼ਟ ਲਫ਼ਜ਼ਾਂ 'ਚ ਕਹਾਂਗਾ ਵੀ ਜ਼ਕਰੀਆ ਖਾਨ ਦੀ ਰੂਹ ਆ ਗਈ, ਅਬਦਾਲੀ ਦੀ ਰੂਹ ਆ ਗਈ ਹੈ। ਇੰਨਾ ਤੇ ਮੁਗਲਾਂ ਨੇ ਵੀ ਨਹੀਂ ਸੀ ਕੀਤਾ ਜਿਹੜਾ ਥੁੱਕ ਸੁੱਟਦੇ ਸੀਗੇ ਸਿਰਾਂ ਦੇ ਵਿੱਚ, ਕੇਸਾਂ ਦੇ ਵਿੱਚ। ਇਹ ਉਸ ਤੋਂ ਵੀ ਅੱਗੇ ਵਧਣ ਨੂੰ ਪੈ ਰਹੇ ਨੇ ਅਬਦਾਲੀ ਨੂੰ।
ਚੰਡੀਗੜ੍ਹ ਚੰਡੀਗੜ੍ਹ ਦੀ ਛੱਡੋ, ਪੰਜਾਬ ਦੀ ਪੁਲਿਸ ਜਾਂ ਕਿਤੇ ਦੀ ਪੁਲਿਸ ਲਾ ਲਓ, ਉਹਨਾਂ ਨੂੰ ਇਹ ਸਿਖਾਇਆ ਜਾਂਦਾ ਹੈ ਜਦੋਂ ਟ੍ਰੇਨਿੰਗ ਹੁੰਦੀ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ, ਸਭ ਨੂੰ ਤਰੀਕੇ ਨਾਲ ਵਿਵਹਾਰ ਕਰਨਾ ਹੈ, ਪਰ ਇੱਥੇ ਵਾਰ-ਵਾਰ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਹਾਂਜੀ ਵੀਰ ਜੀ ਦੇਖੋ, ਵੈਸੇ ਤਾਂ ਭਾਵੇਂ ਚੰਡੀਗੜ੍ਹ ਦਾ ਹੋਵੇ ਜਾਂ ਕਿਸੇ ਵੀ ਸਟੇਟ ਦੀ ਪੁਲਿਸ ਹੁੰਦੀ ਹੈ ਜਾਂ ਆਰਮੀ ਹੁੰਦੀ ਹੈ, ਕੋਈ ਵੀ ਬੀਐਸਐਫ, ਸੀਆਰਪੀ ਕੋਈ ਵੀ ਹੋਵੇ ਵੀਰ ਜੀ, ਉਹਨਾਂ ਨੂੰ ਇਹ ਸਿਖਾਇਆ ਹੀ ਜਾਂਦਾ ਕਿ ਵੀ ਹਰ ਧਰਮ ਦਾ ਸਤਿਕਾਰ ਕਰਨਾ।
ਹੂੰ ਹਾਂ
ਪਰ ਮੈਨੂੰ ਲੱਗਦਾ ਇਹ ਸਿਖਾਇਆ ਜਾਂਦਾ ਸੀ, ਨਹੀਂ ਸਿਖਾਇਆ ਜਾ ਰਿਹਾ ਵੀਰੇ।
ਹੂੰ ਹੂੰ
ਹੁਣ ਜਿਹੜੇ ਚੰਡੀਗੜ੍ਹ ਦੇ ਵਿੱਚ ਉਹ ਨਵਾਂ ਭਰਤੀ ਹੈ ਆਸ਼ੀਸ਼ ਕੁਮਾਰ, ਕਹਿੰਦੇ ਕੁਛ ਦਿਨ ਹੋਏ ਨੇ ਉਹਨੂੰ ਆਏ ਨੂੰ ਇੱਥੇ, ਔਰ ਇੰਨੀ ਉਹਦੀ ਹਿੰਮਤ ਵਧੀ ਹੋਈ ਹੈ, ਮੈਨੂੰ ਲੱਗਦਾ ਕੋਈ ਟ੍ਰੇਨਿੰਗ ਇੱਦਾਂ ਦੀ ਉਹਨੂੰ ਦਿੱਤੀ ਗਈ ਹੈ ਵੀ ਤੂੰ ਸਿੱਖਾਂ ਨੂੰ ਟਾਰਗੇਟ ਕਰਨਾ।
ਅੱਛਾ ਜੀ। ਹੂੰ
ਸੋ ਕਿਤੇ ਨਾ ਕਿਤੇ ਵੀ ਜੀ ਸਿੱਖਾਂ ਨੂੰ ਟਾਰਗੇਟ ਕਰ ਰਹੇ ਨੇ ਸ਼ਰੇਆਮ ਇਹ ਬੰਦੇ, ਔਰ ਤਾਰ-ਤਾਰ ਕਰ ਰਹੇ ਨੇ ਕਾਨੂੰਨ ਨੂੰ, ਕਨਸਟੀਟਿਊਸ਼ਨ ਨੂੰ, ਸਾਰੀ ਚੀਜ਼ਾਂ ਨੂੰ ਵੀ।
ਹੂੰ ਹੁਣ ਦਸਤਾਰ ਦਾ ਮਾਮਲਾ ਉੱਠਿਆ, ਬਹੁਤ ਲੱਖ ਘੱਟ ਬੋਲੇ ਨੇ ਗਾਇਕ ਵੀ, ਹੋਰ ਵੀ। ਨਹੀਂ ਤਾਂ ਜੇ ਆਪਾਂ ਦਲਜੀਤ ਵਾਲੀ ਗੱਲ ਕਰੀਏ, ਦਲਜੀਤ ਦੋਸਾਂਝ ਵਾਲੀ, ਤਾਂ ਉਸ ਵਾਸਤੇ ਤਾਂ ਮੀਕਾ ਸਿੰਘ ਹੋਰ ਵੀ ਕਈ ਇੱਦਾਂ ਦੇ ਗਾਇਕ ਬੋਲ ਗਏ ਸੀ ਕਿ ਹਾਂ ਇਹ ਪਾਕਿਸਤਾਨ ਵਾਲੇ ਪਾਸੇ ਨੂੰ ਜਾ ਰਿਹਾ ਬੰਦਾ, ਉਹਨੂੰ ਜ਼ਿਆਦਾ ਪ੍ਰਸਿੱਧੀ ਦੇ ਰਿਹਾ, ਪਰ ਅੱਜ ਦਸਤਾਰ ਵਾਸਤੇ ਬੋਲਣ ਨੂੰ ਤਿਆਰ ਨਹੀਂ ਜੇ ਇੰਨਾ ਦਰਦ ਸੀ।
ਹਾਂਜੀ ਹਾਂਜੀ ਬ੍ਰਦਰ, ਸੈਲੀਬ੍ਰਿਟੀ ਹੈਗਾ ਦਿਲਜੀਤ ਦੋਸਾਂਝ, ਹਨਾ, ਫੇਮਸ ਚਿਹਰਾ, ਵਰਲਡ ਵਾਈਡ ਜਾਂਦਾ ਹੈ, ਤੇ ਇਸ ਕਰਕੇ ਉਹਦੇ ਨਾਲ ਜ਼ਿਆਦਾ ਲੋਕ ਜੁੜੇ ਹੋਏ ਨੇ, ਉਹ ਜਲਦੀ ਆ ਜਾਂਦੇ ਨੇ।
ਹੂੰ ਹੂੰ
ਸ਼ਾਇਦ ਸਰਵਿੰਦਰ ਸਿੰਘ ਨਾਮ ਹੈ ਵੀਰੇ ਦਾ, ਇਹਦੇ ਨਾਲ ਇੰਨੇ ਲੋਕ ਨਹੀਂ ਜੁੜੇ ਹੋਏ ਗਰਾਊਂਡ ਤੇ।
ਹੂੰ ਹੂੰ
ਵੀਰ ਜੀ ਇਹ ਇੱਕ ਗਰੀਬ ਘਰ ਦਾ ਪਰਿਵਾਰ ਦਾ ਬੱਚਾ ਹੈ, ਇਹ ਆਪਣਾ ਆਪਣਾ ਇੱਥੇ ਸਟੱਡੀ ਕੀਤੀ ਇਹਨੇ ਚੰਡੀਗੜ੍ਹ ਤੋਂ, ਹਨਾ, ਤੇ ਇਹਦਾ ਹੁਣ ਇਹਦੀ ਇੱਛਾ ਹੈ ਕਿ ਮੈਂ ਜੌਬ ਕਰਕੇ ਤੇ ਆਪਣੇ ਮਾਂ ਪਿਓ ਦੇ ਮੈਂ ਆਪਣਾ, ਹਨਾ, ਹਮਦਰਦ ਬਣਾ, ਤੋ ਇਸ ਕਰਕੇ ਇਹਨੂੰ ਪੂਰਾ ਹੱਕ ਹੈ, ਇਹ ਕਰਨਾ ਚਾਹੁੰਦਾ ਹੈ, ਤੇ ਇਹਦੇ ਨਾਲ ਤਾਂ ਇੰਨੇ ਲੋਕ ਨਹੀਂ ਇਕੱਠੇ ਹੋਏ।
ਹੂੰ ਹੂੰ ਹਾਂਜੀ।
ਪਰ ਸਟਿਲ ਆਪਾਂ ਤਾਂ ਵੀ ਨਿਹੰਗ ਸਿੰਘ ਜਥੇਬੰਦੀਆਂ ਹੋਰ ਆਪਣੇ ਭਰਾਵਾਂ ਨੂੰ ਕਿਹਾ, ਹੋਰ ਘੰਟੇ ਦੇ ਵਿੱਚ ਇੱਥੇ ਇਕੱਠ ਵਧੇਗਾ ਜੀ।
ਹੂੰ ਹੂੰ ਨਿਹੰਗ ਸਿੰਘ ਜਥੇਬੰਦੀਆਂ ਹੋਰ ਬੁਲਾ ਰਹੇ ਹੋ ਤੁਸੀਂ, ਗੱਲਬਾਤ ਹੋ ਰਹੀ ਹੈ, ਅਕਾਲ ਤਖਤ ਸਾਹਿਬ ਤੱਕ ਜਾਏਗਾ ਮਾਮਲਾ ਇਹ?
ਜੀ ਸੋ ਹਾਂਜੀ, ਆ ਰਹੀ ਆਉਣਗੀਆਂ ਜੀ ਜ਼ਰੂਰ ਵੀਰ ਜੀ।
ਕੋਈ ਜਥੇਦਾਰ ਗੜਗੱਜ ਸਾਹਿਬ ਦੇ ਨਾਲ ਗੱਲਬਾਤ ਹੋਏਗੀ?
ਵੀਰ ਜੀ ਵੈਸੇ ਤਾਂ ਕੋਸ਼ਿਸ਼ ਆਪਾਂ ਇਹੀ ਕਰ ਰਹੇ ਹਾਂ ਵੀ ਇੱਥੇ ਹੀ ਸੌਰਟ ਆਊਟ ਹੋ ਜਾਵੇ, ਵੀ ਐਡੀ ਵੱਡੀ ਗੱਲ ਨਹੀਂ ਹੈਗੀ ਵੀ ਆਪਾਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਪਹਿਲੇ ਬੁਲਾਈਏ ਤੇ ਉਹ ਆ ਕੇ ਇੱਥੇ ਸੌਰਟ ਆਊਟ ਕਰਨ। ਇੱਥੇ ਆਪਾਂ ਮੇਰੇ ਹਿਸਾਬ ਨਾਲ ਚੰਡੀਗੜ੍ਹ ਜਾਂ ਟਰਾਈ ਸਿਟੀ ਦੀ ਜਿਹੜੀਆਂ ਜਥੇਬੰਦੀਆਂ ਇੰਨੀ ਜ਼ਬਰਦਸਤ ਹੈਗੀਆਂ ਨੇ ਕਿ ਆਪਣੇ ਤੌਰ ਤੇ ਉਹ ਸੌਰਟ ਆਊਟ ਕਰ ਲੈਣਗੀਆਂ। ਫਿਰ ਵੀ ਜੇ ਅਗਰ ਇਹਨਾਂ ਦੇ ਪੂਰੇ ਐਸਐਸਪੀਜ਼ ਜਾਂ ਵੱਡੇ ਅਫਸਰ ਆ ਕੇ ਵਿੱਚ ਪੈਂਦੇ ਨੇ ਤੇ ਕਿਸੇ ਪਾਸੇ ਗੱਲ ਨਹੀਂ ਲਾਉਂਦੇ, ਆਬਵੀਅਸ ਹੈ ਵੀਰ ਜੀ ਫਿਰ ਵੱਡਿਆਂ ਤੱਕ ਗੱਲ ਜਾਏਗੀ।
जांच चल रही है तो शिकायत दिया उसका बिना वजह मुद्दा बना रहे हैं, ये समाज में जहर घोल रहे हैं ये।
ਹਾਂਜੀ।
और कौन
ਫਿਰ ਫਿਰ ਹੋਈ ਸੀ ਕੁੱਟਮਾਰ ਇਸ ਤਰੀਕੇ ਦੀ, ਜਿਹੜੇ ਏਐਸਆਈ ਦੇ ਇਲਜ਼ਾਮ ਲੱਗੇ, ਕੁੱਟਮਾਰ ਹੋਈ ਹੈ ਜੀ ਕੋਈ?
अभी ऐसा कुछ नहीं है, उसका जांच का विषय है। तो ये तो जांच का सीसीटीवी फुटेज कोई नहीं है,
ਕੋਈ ਸੀਸੀਟੀਵੀ ਕੈਮਰੇ ਕੁਛ?
ਕਰੰਟ ਲਾਇਆ ਗਿਆ, ਏਐਸਆਈ ਨੂੰ ਲਾਈਨ ਹਾਜ਼ਰ।
ना ना ऐसा कुछ नहीं है।
अभी ऐसा कुछ भी नहीं है, ये जानबूझ के ये माहौल खराब करने वाले लोग हैं, ये असामाजिक लोग हैं ये।
ਨਹੀਂ ਕੁੱਟੇਗਾ ਕੱਲ?
ना ना, ऐसा कुछ नहीं।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਐਸਐਚਓ ਰੋਹਿਤ ਕੁਮਾਰ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਐਦਾਂ ਦਾ ਕੁਝ ਨਹੀਂ ਹੋਇਆ, ਇਲਜ਼ਾਮਾਂ ਨੂੰ ਨਕਾਰਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਮਾਹੌਲ ਭਖਿਆ ਹੈ। ਇਹ ਤਸਵੀਰਾਂ ਤੁਹਾਨੂੰ ਸੈਕਟਰ ਸਤਾਰਾਂ ਚੰਡੀਗੜ੍ਹ ਦਿਖਾ ਰਹੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਨਜ਼ਦੀਕ ਜਿਹੜਾ ਅ, ਤੁਸੀਂ ਦੇਖੋ ਕਿ ਪੁਲਿਸ ਸਟੇਸ਼ਨ ਹੈ, ਉਸ ਮੌਕੇ ਇਹ ਤਸਵੀਰ। ਪੁਲਿਸ ਇਹ ਕਹਿ ਰਹੀ ਹੈ ਕਿ ਅਸੀਂ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਦੂਜੇ ਪਾਸੇ ਜਥੇਬੰਦੀਆਂ ਵੱਲੋਂ ਐਲਾਨ ਕਰ ਦਿੱਤਾ ਹੈ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਅਸੀਂ ਧਰਨਾ ਲਾ ਕੇ ਬੈਠਾਂਗੇ। ਆਉਣ ਵਾਲੇ ਦਿਨਾਂ ਵਿੱਚ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਘੋੜੇ ਤੇ ਨਾਲ ਹੋਰ ਵੀ ਪੰਜਾਬ ਤੋਂ ਸਿੱਖ ਜਥੇਬੰਦੀਆਂ ਆਉਣ ਲਈ ਤਿਆਰ ਨੇ, ਤਾਂ ਲਗਾਤਾਰ ਕਾਲਾਂ ਦਿੱਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਦੇਖਦੇ ਕਿ ਹੁਣ ਚੰਡੀਗੜ੍ਹ ਪੁਲਿਸ ਉਸ ਮੁਲਾਜ਼ਮ ਨੂੰ ਸਸਪੈਂਡ ਕਰਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।